ਕੋਈ ਦਵਾਈ ਨਹੀਂ, ਕੋਈ ਟੀਕਾ ਨਹੀਂ, ਕੋਈ ਇੰਜੈਕਸ਼ਨ ਨਹੀਂ, ਕੋਈ ਪੇਨ ਕਿਲਰ ਨਹੀਂ। ਮਹਿਜ਼ ਇਹਨਾਂ ਤੇਲ ਦੇ ਜ਼ਰੀਏ, ਇਸ ਪੋਟਲੀ ਦੇ ਜ਼ਰੀਏ ਜੋ ਤੁਹਾਡੇ ਸਰੀਰ ਦੇ ਵਿੱਚ ਕਿਤੇ ਵੀ ਦਰਦ ਹੁੰਦਾ ਹੋਵੇ, ਤੁਹਾਡੇ ਦਰਦਾਂ ਨੂੰ ਇਹਨੇ ਹਮੇਸ਼ਾ ਹਮੇਸ਼ਾ ਵਾਸਤੇ ਟਾਟਾ ਬਾਏ ਬਾਏ ਕਰ ਦੇਣਾ।
ਕਾਫੀ ਲੰਮੇ ਸਮੇਂ ਤੋਂ ਡਿਸਕ ਦੀ ਪ੍ਰੋਬਲਮ ਹੋ ਗਈ ਸੀ ਜੀ।
ਅੱਛਾ।
ਬਿਲਡਿੰਗ ਲਾਈਨ ਕਰਕੇ ਕੁਛ ਪੈੜਾਂ ਤੋਂ ਡਿੱਗ ਡੁੱਗ ਪਏ, ਕੁਛ ਐਕਸੀਡੈਂਟ ਹੋ ਗਏ।
ਓਹੋ। ਤੇ ਡਾਕਟਰ ਕੀ ਕਹਿੰਦੇ ਸੀ?
ਡਾਕਟਰ ਤਾਂ ਕਹਿੰਦੇ ਸੀ ਹੁਣ ਤਾਂ ਬਸ ਤੁਹਾਨੂੰ ਆਪਰੇਸ਼ਨ ਹੀ ਕਰਾਉਣਾ ਪੈਣਾ। ਆਹ ਤਾਂ ਕਰਿਸ਼ਮਾ ਹੋ ਗਿਆ ਜੀ। ਹਾਂ,
ਮਤਲਬ ਕੁੱਲ ਮਿਲਾ ਕੇ ਆਪਰੇਸ਼ਨ ਬਚ ਗਿਆ ਤੁਹਾਡਾ।
ਆਪਰੇਸ਼ਨ ਤੋਂ ਬਚ ਗਏ ਜੀ। ਮੈਨੂੰ ਤਾਂ ਐਂ ਲੱਗਿਆ ਵੀ ਮੈਂ ਠੀਕ ਅੱਜ ਹੀ ਹੋ ਗਿਆ ਸਾਰਾ।
ਕੀ ਬਾਤ ਹੈ, ਕੀ ਬਾਤ।
ਹਾਂ, ਮਤਲਬ ਇੰਨਾ ਰਿਲੈਕਸ ਮੈਂ ਕਦੇ ਨਹੀਂ ਸੀ ਹੋਇਆ।
ਇਹ ਜਿਹੜੀ ਪੋਟਲੀ ਹੈ, ਇਹਦੀ ਆਲਰੇਡੀ 12 ਜੀ 12 ਤੋਂ 13 ਤਰ੍ਹਾਂ ਦੀਆਂ ਹਰਬਸ ਇਹਦੇ ਅੰਦਰ ਪਾਈਆਂ ਜਾਂਦੀਆਂ ਨੇ।
ਤਾਂ ਖਾਸਾ ਕੁਝ ਪਾਇਆ ਹੋਇਆ ਲੱਗਦਾ ਜੀ। ਠੀਕ ਹੈ।
ਉਹ ਹਰਬਸ ਹੀ ਦੇ ਕੰਪਾਊਂਡ ਹੀ ਐਕਟਿਵ ਹੁੰਦੇ ਨੇ ਜਦੋਂ ਗੋਲਡਨ ਆਇਲ ਦੇ ਕੰਟੈਕਟ ਚ ਆਉਂਦੇ।
ਮਤਲਬ ਗੋਲਡਨ ਆਇਲ ਨਾਲ ਜੇਕਰ ਇਹ ਪੋਟਲੀ ਦੀ ਮਸਾਜ ਅਸੀਂ ਕਰੀਏ ਤਾਂ ਜੇ ਗੋਲਡਨ ਆਇਲ 'ਚ ਅਸੀਂ ਮੰਨ ਕੇ ਚੱਲੀਏ ਕਿ 100 ਤਰ੍ਹਾਂ ਦਾ ਗੁਣ ਹੈ, 100 ਦਰਦ ਭਜਾਉਣ ਦਾ ਗੁਣ ਹੈ, ਤਾਂ ਉਹਦੀ ਤਾਕਤ ਹੈ 1000 ਗੁਣਾ ਹੋ ਜਾਏਗੀ।
ਜੀ ਜੀ ਜੀ, 1000 ਗੁਣਾ ਹੋ ਜਾਏਗੀ। ਜਦੋਂ ਚੀਜ਼ ਬਲੱਡ ਸਟ੍ਰੀਮ ਤੱਕ ਪਹੁੰਚ ਜਾਂਦੀ, ਬਲੱਡ ਦੀ ਕੁਆਲਿਟੀ, ਬਲੱਡ ਆਪਣੇ ਆਪ ਹੀ ਦਵਾਈ ਬਣਨਾ ਸ਼ੁਰੂ ਹੋ ਜਾਂਦਾ ਹੈ। ਜਿੱਥੋਂ ਜਿੱਥੋਂ ਮੂਵ ਕਰਦਾ ਹੈ, ਉੱਥੋਂ ਉੱਥੋਂ ਦੀਆਂ ਮੁਸ਼ਕਲਾਂ, ਬਲੌਕੇਜ, ਗੱਠਾਂ, ਉਹ ਉਹਨਾਂ ਨੂੰ ਚੀਰਦਾ ਹੋਇਆ ਸਾਫ਼ ਕਰਦਾ ਜਾਂਦਾ ਹੈ।
ਓਕੇ, ਕੀ ਬਾਤ ਹੈ।
ਜਿਹਨਾਂ ਨੂੰ ਹਿਪ ਰਿਪਲੇਸਮੈਂਟ ਬੋਲਿਆ ਗਿਆ, ਉਹਨਾਂ ਨੇ ਅਗਰ 90 ਦਿਨ ਇਹ ਥੈਰੇਪੀ ਨੂੰ ਫੋਲੋ ਕੀਤਾ ਤਾਂ ਅੱਜ ਉਹਨਾਂ ਨੂੰ ਹਿਪ ਰਿਪਲੇਸਮੈਂਟ ਦੀ ਜ਼ਰੂਰਤ ਨਹੀਂ ਪਈ।
ਠੀਕ ਹੈ, ਠੀਕ ਹੈ।
ਇਹਨਾਂ ਦੇ ਸਰ ਗੋਲਡਨ ਆਇਲ ਦੇ ਨਾਲ ਪੋਟਲੀ ਦੀ ਮਸਾਜ ਹੀ ਦਿੱਤੀ ਹੈ ਅਸੀਂ ਵਿੱਚ ਜੀ, ਇਸ ਤੋਂ ਉੱਪਰ ਕੁਝ ਵੀ ਨਹੀਂ ਹੈ।
ਅੱਛਾ, ਸਿਰਫ ਪੋਟਲੀ ਦੀ ਮਸਾਜ। ਬਾਪੂ ਜੀ ਤਾਂ ਕਹਿੰਦੇ ਸੀ ਵੀ ਚੂਲਾ ਚੇਂਜ ਕਰਨਾ।
ਜੀ, ਜਦੋਂ ਸਰ ਫਸਟ ਟਾਈਮ ਸਾਡੇ ਕੋਲ ਆਏ ਸੀਗੇ, ਇਹਨਾਂ ਦੇ ਪੱਟਾ ਲਗਾਇਆ ਹੋਇਆ ਸੀ ਬੋਡੀ ਦੇ ਉੱਪਰ, ਪੱਟਾ ਲਵਾ ਕੇ ਹੀ ਆਏ ਸੀ ਇਹ।
ਹੂੰ ਹੂੰ। ਅੱਛਾ,
ਇਹਨਾਂ ਦੀ ਆਹ ਚੀਜ਼ ਦੇ ਉੱਪਰ ਸਵੈਲਿੰਗ ਸੀ ਸਾਰੀ, ਇਹ ਸਾਰੀ ਆਹ ਸਵੈਲਿੰਗ ਸੀ ਇੱਕ ਸਾਈਡ ਤੇ, ਇੱਧਰ ਵੀ ਇੱਧਰ ਵੀ।
ਸਾਰੀ ਸਵੈਲਿੰਗ ਸੀ। ਅੱਛਾ
ਜਦੋਂ ਇਹਨਾਂ ਨੂੰ ਥੈਰੇਪੀ ਦਿੱਤੀ, ਇਹਨਾਂ ਨੂੰ 50% ਖੁਦ ਨੂੰ ਫੀਲ ਹੋਇਆ ਵੀ ਮੈਂ ਠੀਕ ਹਾਂ।
ਮੇਰੀ ਡਾਕਟਰ ਸਾਹਿਬ ਧੌਣ ਐ ਜਕੜੀ ਪਈ ਸੀ, ਬਸ ਹਿੱਲਦੀ ਨਹੀਂ ਸੀਗੀ।
ਅੱਛਾ,
ਹਾਂਜੀ, ਹੁਣ ਠੀਕ ਹੈ।
ਕਿੰਨੀ ਕੁ ਨਹੀਂ ਹਿਲਦੀ ਸੀ ਜੀ?
ਜਮਾਂ ਹੀ ਐਂ ਵੀ ਨਹੀਂ ਸੀ ਕਰਦੀ ਜੀ, ਐਂ ਵੀ।
ਅੱਛਾ, ਹੁਣ ਤਾਂ ਤੁਸੀਂ ਕੰਨ ਨੂੰ ਨਾਲ ਲਾਤੀ ਜੀ ਗਰਦਨ।
ਹੁਣ ਤਾਂ ਠੀਕ ਠਾਕ ਵਧੀਆ।
ਕਿੰਨੇ ਟਾਈਮ ਤੋਂ ਪ੍ਰੋਬਲਮ ਸੀ ਤੁਹਾਨੂੰ?
ਪਤਾ ਹੀ ਨਹੀਂ ਲੱਗਾ, ਯਕਦਮ ਹੀ ਹੋ ਗਈ ਬਸ। ਬਾਹਾਂ ਬੂਹਾਂ ਤਾਂ ਕੰਮ ਨਹੀਂ ਸੀ ਕਰਦੀਆਂ, ਤਾਂ ਹੀ ਨਹੀਂ ਸੀ ਹੁੰਦੀਆਂ।
ਅੱਛਾ, ਜਿੰਨੀਆਂ ਤੁਸੀਂ ਬਾਂਹ ਹੁਣ ਉੱਪਰ ਕਰ ਲਈ ਇੰਨੀ ਹੁੰਦੀ ਨਹੀਂ ਸੀ?
ਇਹ ਅੱਜ ਹੀ ਹੋਈ ਹੈ ਜੀ।
ਇੱਥੇ ਕੀ ਕੀਤਾ ਇਹਨਾਂ ਨੇ?
ਇੱਥੇ ਇਹਨਾਂ ਨੇ ਥੈਰੇਪੀ ਕੀਤੀ ਜੀ।
ਅੱਛਾ,
ਹਾਂਜੀ, ਥੈਰੇਪੀ ਨਾਲ ਫਰਕ ਪੈ ਗਿਆ।
ਹੁਣ ਕੋਈ ਦਰਦ ਨਹੀਂ, ਕੋਈ ਕੁਝ ਨਹੀਂ ਹੈ।
ਨਹੀਂ, ਹੁਣ ਕੁਛ ਨਹੀਂ ਡਾਕਟਰ ਸਾਹਿਬ।
ਕਿਸੇ ਨੂੰ ਲੰਬਰ ਦੀ ਪੇਨ ਹੈ, ਵਾਤ ਦਾ ਡਿਸਆਰਡਰ ਹੈ। ਕਿਸੇ ਨੂੰ ਸਰਵਾਈਕਲ ਦੀ ਪੇਨ ਹੈ, ਵਾਤ ਦਾ ਡਿਸਆਰਡਰ ਹੈ।
ਓਕੇ
ਜਦੋਂ ਤੁਸੀਂ ਇਸ ਪੋਟਲੀ ਦੇ ਕੰਟੈਕਟ ਦੇ ਵਿੱਚ ਗੋਲਡਨ ਆਇਲ ਨੂੰ ਲੈ ਕੇ ਆਓਗੇ, ਉਹਦਾ ਸਭ ਤੋਂ ਪਹਿਲਾ ਕੰਮ ਉਹਨੇ ਵਾਤ ਕੰਟਰੋਲ ਕਰਨੀ ਆ।
ਓਕੇ।
ਜਿੰਨੇ ਵੀ ਜੋੜਾਂ ਦਰਦ ਵਾਲੇ ਆ, ਸਾਰਿਆਂ ਦੀ ਵਾਤ ਇੰਬੈਲੈਂਸ ਹੈ। ਜਦੋਂ ਅਸੀਂ ਵਾਤ ਨੂੰ ਕੰਟਰੋਲ ਕਰ ਦਿੰਦੇ ਆ, ਬਾਡੀ ਆਪਣੇ ਆਪ ਹੀ ਆਪਣਾ ਬੈਲੈਂਸ ਕਰਨਾ ਸ਼ੁਰੂ ਕਰ ਦਿੰਦੀ ਹੈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਅਸੀਂ ਤੁਹਾਡੇ ਨਾਲ ਇੱਕ ਇਸ ਤਰ੍ਹਾਂ ਦਾ ਤੇਲ ਦਾ ਨੁਸਖਾ, ਫਾਰਮੂਲਾ ਸ਼ੇਅਰ ਕਰਨ ਲੱਗੇ ਹਾਂ ਜੋ ਤੁਹਾਡੇ ਸਰੀਰ ਦੇ ਵਿੱਚ ਕਿਤੇ ਵੀ ਦਰਦ ਹੁੰਦਾ ਹੋਵੇ ਤੇ ਤੁਸੀਂ ਉਹਦਾ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਦੇ ਮੁਤਾਬਕ ਲਗਾਉਣਾ ਵਾ ਤੇ ਉਸ ਤੋਂ ਬਾਅਦ ਤੁਸੀਂ ਹੈਰਾਨ ਰਹਿ ਜਾਓਗੇ ਇਹ ਦੇਖ ਕੇ ਕਿ ਤੁਸੀਂ ਦਰਦ ਵਾਲੀ ਥਾਂ ਵੀ ਭੁੱਲ ਜਾਓਗੇ। ਕਰਨਾ ਕੀ ਹੈ, ਕਿਹੜਾ ਤੇਲ ਹੈ? ਦੇਖੋ, ਅਸੀਂ ਇਸ ਤੇਲ ਦੇ ਵਿੱਚ ਮਹਿਜ਼ ਸਾਡੀ ਰਸੋਈ ਦੇ ਵਿੱਚੋਂ ਚੱਕ ਕੇ ਜਿਹੜੀਆਂ ਲਸਣ ਦੀਆਂ ਪੋਥੀਆਂ, ਤੁਰਰੀਆਂ ਕਹਿ ਲਈਏ, ਉਹ ਪਾਈਆਂ ਨੇ ਤੇ ਤੇਲ ਬਿਲਕੁਲ ਕੁਝ ਹੀ ਮਿੰਟਾਂ ਬਾਅਦ, ਸੈਕਿੰਡਾਂ ਬਾਅਦ ਬਿਲਕੁਲ ਬਣ ਕੇ ਤਿਆਰ ਹੋ ਜਾਣਾ ਹੈ ਔਰ ਤੁਹਾਡੇ ਦਰਦਾਂ ਨੂੰ ਇਹਨੇ ਹਮੇਸ਼ਾ ਹਮੇਸ਼ਾ ਵਾਸਤੇ ਟਾਟਾ ਬਾਏ ਬਾਏ ਕਰ ਦੇਣਾ। ਸਾਡੇ ਨਾਲ ਨੇ ਡਾਕਟਰ ਵਰਿੰਦਰ ਸਿੰਘ ਭੁੱਲਰ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਾਂਗੇ ਕਿ ਕਿਸ ਤਰੀਕੇ ਨਾਲ ਇਹ ਤੇਲ ਹੈ, ਕਿਸ ਤਰੀਕੇ ਨਾਲ ਇੱਥੇ ਟ੍ਰੀਟਮੈਂਟ ਹੈ ਜਿਹੜਾ ਉਹ ਕੀਤਾ ਜਾਂਦਾ। ਇੱਕ ਬਾਪੂ ਜੀ ਹੈਗੇ ਨੇ, ਨਾਲੋਂ ਨਾਲ ਉਹਨਾਂ ਨੇ ਇੱਥੇ ਲਟਾ ਰੱਖੇ ਨੇ, ਦਰਦਾਂ ਸੀ ਇਹਨਾਂ ਨੂੰ। ਅਸੀਂ ਇਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਵਾਵਾਂਗੇ, ਸਮਝਾਵਾਂਗੇ ਕਿ ਕਿਵੇਂ ਕਿੰਨੇ ਹੀ ਸਾਲਾਂ ਤੋਂ ਪਰੇਸ਼ਾਨ ਸੀ ਇਹ ਔਰ ਹੁਣ ਉਹਨਾਂ ਦਾ ਆਪਰੇਸ਼ਨ ਕਰਨ ਦੀ ਗੱਲ ਹੈਗੀ ਜਿਹੜੇ ਡਾਕਟਰ ਕਰਨ ਲੱਗੇ ਸੀ, ਪਰ ਇਸੇ ਤੇਲ ਨਾਲ। ਇਹ ਦੇਖੋ, ਜਿਹੜਾ ਤੇਲ ਇਹ ਇਸ ਵੇਲੇ ਚੱਲ ਰਿਹਾ ਹੈ, ਇਸ ਵੇਲੇ ਇਹ ਪੋਟਲੀ ਵੀ ਬੜੀ ਜ਼ਬਰਦਸਤ ਹੈਗੀ ਹੈ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਨੇ ਜਿਹੜੀ ਬਣਾਈ ਹੈਗੀ ਹੈ। ਕੋਈ ਦਵਾਈ ਨਹੀਂ, ਕੋਈ ਟੀਕਾ ਨਹੀਂ, ਕੋਈ ਇੰਜੈਕਸ਼ਨ ਨਹੀਂ, ਕੋਈ ਪੇਨ ਕਿਲਰ ਨਹੀਂ, ਮਹਿਜ਼ ਇਹਨਾਂ ਤੇਲ ਦੇ ਜ਼ਰੀਏ, ਸਪੋਰਟਲੀ ਦੇ ਜ਼ਰੀਏ ਜਿਹੜਾ ਇੱਥੇ ਸੇਕਾ ਦੇ ਕੇ ਕੰਮ ਹੈਗਾ ਜਿਹੜਾ ਉਹ ਚਲਾ ਲਿਆ ਜਾਂਦਾ ਹੈ। ਕਿਸੇ ਤਰੀਕ ਦੀ ਕਿਸੇ ਚੀਜ਼ ਦੀ ਕੋਈ ਜ਼ਰੂਰਤ ਨਹੀਂ। ਸਾਡੇ ਨਾਲ ਨੇ ਡਾਕਟਰ ਵਰਿੰਦਰ ਸਿੰਘ ਭੁੱਲਰ ਸਾਹਿਬ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਾਂਗੇ। ਡਾਕਟਰ ਸਾਹਿਬ, ਇਹ ਕੀ ਨਵੀਂ ਚੀਜ਼ ਲੈ ਕੇ ਆਏ ਹੋ ਜੀ ਤੁਸੀਂ ਤੇ ਇਹ ਕਿਹੜਾ ਤੇਲ ਹੈ? ਇਹਦੇ 'ਚ ਪੋਥੀਆਂ ਤੁਸੀਂ ਪਾਈਆਂ ਨੇ, ਲਸਣ ਪਾਇਆ, ਲਸਣ ਦੀਆਂ ਤੁਰੀਆਂ ਪਾਈਆਂ ਨੇ, ਇਹ ਕੀ ਕਿਹੜਾ ਤੇਲ ਹੈ ਜੀ? ਸਾਰੇ ਚੀਜ਼ਾਂ ਤੁਹਾਡੇ ਕੋਲੋਂ ਅਸੀਂ ਸਮਝਾਂਗੇ, ਪਰ ਸਾਨੂੰ ਇਹ ਦੱਸੋ ਵੀ ਜਿਹੜਾ ਇਹ ਤੇਲ ਹੈ ਇਹ ਖਾਸ ਕਰਕੇ ਕਿਹੜੇ ਮਰੀਜ਼ਾਂ ਲਈ ਬਣਾਇਆ ਗਿਆ?
ਸਭ ਤੋਂ ਪਹਿਲਾਂ Haqeeqat TV Punjabi ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਹ ਮੈਂ ਦਰਸ਼ਕਾਂ ਨੂੰ ਯਾਦ ਕਰਵਾ ਦਿਆਂ, ਅੱਜ ਤੋਂ ਇੱਕ ਸਾਲ ਪਹਿਲਾਂ ਆਪਾਂ ਗੋਲਡਨ ਆਇਲ ਲਾਂਚ ਕੀਤਾ ਸੀ।
ਠੀਕ ਹੈ।
ਠੀਕ ਹੈ, ਤੇ ਇਸੇ ਗੋਲਡਨ ਆਇਲ ਦੀ ਫਾਰਮੂਲੇਸ਼ਨ ਹੈ।
ਠੀਕ ਹੈ।
ਉਸ ਗੋਲਡਨ ਆਇਲ ਨੂੰ ਅਸੀਂ ਗੱਠਾਂ ਦੇ ਲਈ ਪ੍ਰਮੋਟ ਕੀਤਾ ਗਿਆ ਸੀ।
ਗੱਠਾਂ ਮਤਲਬ?
ਹਾਂ, ਗੱਠਾਂ, ਸਰੀਰ ਦੇ ਵਿੱਚ ਕਿਤੇ ਵੀ ਗੱਠ ਬਣ ਗਈ ਆ, ਲੂਪਸ ਆ, ਲਾਈਪੋਮਾ ਵਾ, ਬ੍ਰੈਸਟ ਸਿਸਟ ਹੈ, ਈਵਨ ਯੂਟਰਸ ਦੇ ਵਿੱਚ ਫਾਈਬਰੋਇਡਸ ਬਣੇ ਨੇ, ਤਾਂ ਉਹਨਾਂ ਸਾਰੀਆਂ ਗੱਠਾਂ ਵਾਸਤੇ ਆਪਾਂ ਪ੍ਰਮੋਟ ਕੀਤਾ ਸੀ, ਜਿਹਦਾ ਬਹੁਤ ਜ਼ਿਆਦਾ ਫਾਇਦਾ ਅੱਜ ਵੀ ਉਸ ਗੋਲਡਨ ਆਇਲ ਨੂੰ ਲੈ ਕੇ ਬਹੁਤ ਕਾਲਿੰਗ ਆਉਂਦੀ ਹੈ ਕਿ ਅਸੀਂ ਇਸ ਆਇਲ ਨੂੰ ਕਿੱਥੋਂ ਲੈ ਸਕਦੇ ਹਾਂ ਔਰ ਇਹਨੂੰ ਘਰੇ ਲਿਆ ਕੇ ਅਸੀਂ ਖੁਦ ਇਹਦੇ ਨਾਲ ਟ੍ਰੀਟਮੈਂਟ ਕਿਵੇਂ ਕਰ ਸਕਦੇ ਹਾਂ।
ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਤੇ ਅੱਜ ਵੀ ਪੇਸ਼ੈਂਟ ਉਹਨੂੰ ਫੋਰਨ ਦੇ ਵਿੱਚ ਵੀ ਬੈਠੇ ਹੋਏ ਮਰੀਜ਼ ਉਹਨੂੰ ਮੰਗਵਾਉਂਦੇ ਨੇ। ਤਾਂ ਉਸੇ ਗੋਲਡਨ ਆਇਲ ਦੇ ਅੰਦਰ ਅਸੀਂ ਨਵੀਂ R&D ਦੇ ਵਿੱਚ ਇਹਦੇ ਅੰਦਰ ਐਲੀਸਿਨ ਨਾਮ ਦਾ ਕੰਪਾਊਂਡ ਐਡ ਕੀਤਾ।
ਐਲਿਸਿਨ?
ਹਾਂ, ਐਲੀਸਿਨ ਨਾਮ ਦਾ ਕੰਪਾਊਂਡ ਇੱਕ ਇਸ ਤਰ੍ਹਾਂ ਦਾ ਕੰਪਾਊਂਡ ਹੁੰਦਾ ਹੈ ਜੋ ਐਂਟੀਸੈਪਟਿਕ, ਐਂਟੀ ਇਨਫਲਾਮੇਟਰੀ ਹੁੰਦਾ ਹੈ ਔਰ ਉਹਦਾ ਜਿਹੜਾ ਵਰਕ ਹੈਗਾ ਬਾਈ ਨੈਚੁਰਲ ਸਾਇੰਸ, ਉਹ ਸਾਡੀ ਬਾਡੀ ਦੇ ਉੱਪਰ ਇੱਕ ਪੇਨ ਕਿਲਰ ਦੇ ਰੂਪ ਦੇ ਵਿੱਚ ਵੀ ਉਹ ਰੋਲ ਨਿਭਾਉਂਦਾ ਹੈ। ਤਾਂ ਹੁਣ ਐਲੀਸਿਨ ਇੱਕ ਆਪਾਂ ਕੈਮਿਸਟਰੀ ਨਾਮ ਲੈ ਲਿਆ, ਬਟ ਮੈਨੂੰ ਹੋਰ ਸਿੰਪਲੀਫਾਈ ਕਰ ਦਿੰਦਾ ਦਰਸ਼ਕਾਂ ਵਾਸਤੇ। ਐਲੀਸਿਨ ਨਾਮ ਦਾ ਕੰਪਾਊਂਡ, ਜਿਵੇਂ ਕੁਰਕੁਮਿਨ ਨਾਮ ਦਾ ਕੰਪਾਊਂਡ ਹਲਦੀ 'ਚ ਪਾਇਆ ਜਾਂਦਾ, ਉਵੇਂ ਐਲੀਸਿਨ ਨਾਮ ਦਾ ਕੰਪਾਊਂਡ ਸਾਡੇ ਘਰ ਦੇ ਵਿੱਚ, ਰਸੋਈ ਘਰ ਦੇ ਵਿੱਚ ਪਈ ਹੋਈ ਹਰਬ ਲਸਣ 'ਚ ਪਾਇਆ ਜਾਂਦਾ।
ਕਿਆ ਬਾਤ ਹੈ।
ਤਾਂ ਉਸ ਲਸਣ ਦੇ ਵਿੱਚੋਂ ਅਸੀਂ ਐਲੀਸਿਨ ਨਾਮ ਦੇ ਕੰਪਾਊਂਡ ਨੂੰ ਲੈਣ ਵਾਸਤੇ ਇਸੇ ਗੋਲਡਨ ਆਇਲ ਨੂੰ ਗਰਮ ਕੀਤਾ ਤੇ ਲਸਣ ਦੀਆਂ ਕਲੀਆਂ ਐਡ ਕੀਤੀਆਂ ਤਾਂ ਜੋ ਉਹ ਕੰਪਾਊਂਡ ਦਾ ਐਕਸਟ੍ਰੈਕਟ ਆ ਜਿਹੜਾ ਅਰਕ ਬਣ ਕੇ ਇਹਦੇ ਚ ਐਡ ਆਨ ਹੋ ਜੇ। ਉਸ ਤੋਂ ਬਾਅਦ ਜਿਹੜੇ ਪੇਸ਼ੈਂਟ ਲਗਾਤਾਰ ਨਿਊਰੋ ਡਿਸਆਰਡਰ ਦੇ ਨਾਲ ਸੰਬੰਧਿਤ, ਨਰਵਸ ਡਿਸਆਰਡਰ ਦੇ ਨਾਲ ਸੰਬੰਧਿਤ, ਪਲੱਸ ਬਲੱਡ ਸਰਕੂਲੇਸ਼ਨ ਨਾਲ ਸੰਬੰਧਿਤ, ਚੌਥਾ ਹੱਡੀਆਂ ਨਾਲ ਸੰਬੰਧਿਤ, ਜੁਆਇੰਟ ਨਾਲ ਸੰਬੰਧਿਤ ਰੋਗਾਂ ਨੂੰ ਲੈ ਕੇ ਪੇਨ ਕਿਲਰ ਲਗਾਤਾਰ ਖਾ ਰਹੇ ਨੇ, ਕਿਸੇ ਵੀ ਜੁਆਇੰਟਸ ਦਾ ਆਪਰੇਟ ਦੀ ਸੁਜੈਸ਼ਨ ਮਿਲ ਚੁੱਕੀ ਹੈ, ਡਾਕਟਰ ਨੇ ਐਡਵਾਈਸ ਕਰ ਦਿੱਤਾ ਹੈਗਾ ਕਿ ਉਹਨੂੰ ਲੰਬਰ ਚ ਆਪਰੇਟ ਕਰਵਾਉਣਾ ਪਏਗਾ, ਸਰਵਾਈਕਲ ਚ ਆਪਰੇਟ ਕਰਵਾਉਣਾ ਪਏਗਾ, ਈਵਨ ਸਾਈਟਿਕਾ ਪੇਨ ਦੇ ਵਿੱਚ ਨਰਵ ਜਿਹੜੀ ਦਬ ਜਾਂਦੀ ਹੈ ਉਹਨੂੰ ਰਿਲੇਟਡ ਆਪਰੇਟ ਕਰਵਾਉਣਾ ਪਏਗਾ, ਈਵਨ ਜਿਨ੍ਹਾਂ ਨੂੰ ਹਿਪ ਰਿਪਲੇਸਮੈਂਟ ਬੋਲਿਆ ਗਿਆ, ਚੂਲੇ ਜਿਹੜੇ ਨੇ ਬਦਲ ਦੋ, ਉਹ ਬੋਲਿਆ ਗਿਆ ਹੈਗਾ, ਉਹਦੇ ਉੱਪਰ ਅਕੋਰਡਿੰਗ ਟੂ ਨੈਚੁਰਲ ਸਾਇੰਸ ਇਹ ਜ਼ਬਰਦਸਤ ਕੰਬੀਨੇਸ਼ਨ ਵਰਕ ਕਰ ਰਿਹਾ ਹੈ।
ਠੀਕ ਹੈ। ਠੀਕ ਹੈ। ਠੀਕ ਹੈ। ਬਦਲ ਦਿਓ। ਠੀਕ ਹੈ।
ਸਾਡੀ ਕੋਸ਼ਿਸ਼ ਸ਼ੁਰੂ ਤੋਂ ਰਹੀ ਹੈ ਕਿ ਨੈਚੁਰਲ ਸਾਇੰਸ ਦੀ ਜੋ ਵੀ ਰਿਸਰਚ ਹੈ, ਦਬੀ ਹੋਈ ਹੈ ਜਾਂ ਨਵੀਂ ਅਮੈਂਡਮੈਂਟ ਕਰਨ ਵਾਲੀ ਹੈਗੀ, ਉਹਨੂੰ ਐਡ ਆਨ ਕਰਕੇ ਦਰਸ਼ਕਾਂ ਤੱਕ ਇੰਟਰੋਡਿਊਸ ਕਰਵਾਇਆ ਜਾਵੇ।
ਠੀਕ ਹੈ। ਠੀਕ ਹੈ।
ਉਸੇ ਚੈਪਟਰ ਦੇ ਤਹਿਤ ਇਸ ਚੀਜ਼ ਨੂੰ ਅਸੀਂ ਪ੍ਰਮੋਟ ਕਰ ਰਹੇ ਹਾਂ। ਇਹਦੇ ਵਿੱਚ ਅਸੀਂ ਇਸ ਚੀਜ਼ ਦੀ R&D ਨਾਲ ਐਡ ਕੀਤੀ ਹੈ ਫਾਰੂਕੀ ਜੀ ਕਿ ਅਸੀਂ ਵਿਦਆਊਟ ਮੈਡੀਸਨ ਇਹਦੇ ਤੇ ਕਿੰਨੇ ਕੁ ਸਕਸੈਸ ਹੋ ਰਹੇ ਹਾਂ।
ਠੀਕ ਹੈ।
ਠੀਕ ਹੈ, ਤਾਂ ਕਿਉਂਕਿ ਮੋਸਟਲੀ ਜਿੰਨੇ ਵੀ ਹੱਡੀਆਂ ਨਾਲ ਜੁੜੇ ਹੋਈਆਂ ਸਮੱਸਿਆਵਾਂ ਨਾ, ਜੁਆਇੰਟਸ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਨੇ, ਇਹਨਾਂ ਦੇ ਜਿਹੜਾ ਰੂਟ ਕਾਜ਼ ਹੁੰਦਾ ਹੈ ਉਹ ਬਲੱਡ ਸਰਕੂਲੇਸ਼ਨ ਹੁੰਦਾ ਹੈ।
ਠੀਕ ਹੈ। ਠੀਕ ਹੈ। ਓਕੇ।
ਲੇਕਿਨ ਗੋਲੀਆਂ ਉੱਥੇ ਕੈਲਸ਼ੀਅਮ ਕਾਰਬੋਨੇਟ ਦੀਆਂ ਦਿੱਤੀਆਂ ਜਾਂਦੀਆਂ ਨੇ। ਠੀਕ, ਤਾਂ ਇਸ ਜਿਹੜਾ ਹੈ ਆਪਾਂ ਕਹਿ ਸਕਦੇ ਆ ਲੈਕ ਆਫ ਟ੍ਰੀਟਮੈਂਟ ਨੂੰ ਅਸੀਂ ਅਕੋਰਡਿੰਗ ਟੂ ਨੈਚੁਰਲ ਸਾਇੰਸ ਇੱਥੇ ਡਾਇਗਨੋਸ ਕਰਕੇ ਇੱਕ ਕਿਉਰ, ਉਹਨੂੰ ਕਿਉਰ ਵਾਲੀ ਸਾਈਡ ਲੈ ਜਾਣ ਦੀ ਕੋਸ਼ਿਸ਼ ਕੀਤੀ ਹੈ, ਜਿਹਦਾ ਜੋ ਸਕਸੈਸ ਰੇਸ਼ੋ ਬਹੁਤ ਅੱਛੀ ਸਾਨੂੰ ਮਿਲੀ ਹੈਗੀ ਹੈ ਕਿ ਬਿਨਾਂ ਪੇਨ ਕਿਲਰ, ਈਵਨ ਅਸੀਂ ayurveda ਦੀ ਵੀ ਕੋਈ ਜਾਂ ਅਸੀਂ ਨੈਚੁਰਲ ਸਾਇੰਸ ਦੀ ਵੀ ਕੋਈ ਰੈਮਡੀਜ਼ ਨਾ ਦੇ ਕੇ ਓਨਲੀ ਇਸ ਪ੍ਰੈਕਟਿਸ ਦੇ ਨਾਲ ਅਸੀਂ ਪੇਸ਼ੈਂਟ 'ਚ ਕਿੰਨਾ ਰਿਲੀਫ ਹਾਸਲ ਕਰ ਸਕਦੇ ਹਾਂ।
ਜੀ ਜੀ। ਠੀਕ ਹੈ। ਓਕੇ।
ਤਾਂ ਜ਼ਬਰਦਸਤ ਉਹਦੇ 'ਚ ਸਾਨੂੰ ਰਿਜ਼ਲਟ ਮਿਲਿਆ।
ਜੀ ਜੀ।
ਜਿਵੇਂ ਕਿ ਬਾਪੂ ਜੀ ਦੀ ਸਮੱਸਿਆ ਸੀ, ਬਾਕੀ ਤਾਂ ਇਹ ਆਪਣਾ ਐਕਸਪੀਰੀਅੰਸ ਆਪ ਤੁਹਾਨੂੰ ਦੱਸਣਗੇ।
ਠੀਕ ਹੈ।
ਹੁਣ ਇਹ ਜਿਹੜੀ ਪੋਟਲੀ ਕੀਤੀ ਜਾ ਰਹੀ ਹੈ, ਇਹ 13 ਤਰ੍ਹਾਂ ਦੀਆਂ ਹਰਬਸ ਨੇ ਇਸ ਪੋਟਲੀ ਦੇ ਅੰਦਰ।
ਹਾਂਜੀ, ਇਹ ਪੋਟਲੀ 'ਚ?
ਯੈਸ, ਇਹਦੇ 'ਚ ਕੋਈ ਰੇਤਾ ਨਹੀਂ ਹੈ ਜਾਂ ਨਮਕ ਨਹੀਂ ਹੈ।
ਠੀਕ ਹੈ।
13 ਤਰ੍ਹਾਂ ਦੀਆਂ ਹਰਬਸ ਨੇ ਇਸ ਪੋਟਲੀ ਦੇ ਅੰਦਰ।
ਠੀਕ ਹੈ।
ਉਹ ਹਰਬਸ ਜਦੋਂ ਇਸ ਗੋਲਡਨ ਆਇਲ ਦੇ ਕੰਟੈਕਟ ਦੇ ਵਿੱਚ ਆਉਂਦੀਆਂ ਨੇ, ਤਾਂ ਉਹਨਾਂ ਦਾ ਜਿਹੜਾ ਐਕਟਿਵ ਕੰਪਾਊਂਡ, ਉਹਨਾਂ ਦੇ ਅੰਦਰ ਜਿਹੜਾ ਕੰਪਾਊਂਡ ਉਹ ਐਕਟਿਵ ਹੋ ਜਾਂਦਾ ਹੈ।
ਠੀਕ ਹੈ। ਠੀਕ ਹੈ।
ਉਹ ਐਕਟਿਵ ਹੋਣ ਤੋਂ ਬਾਅਦ ਜਦੋਂ ਉਹਨੂੰ ਇੱਕ ਹੌਟ ਕੰਪਰੈਸ ਦੇ ਰੂਪ 'ਚ ਸਕਿਨ ਦੇ ਨਾਲ ਅਟੈਚ ਕੀਤਾ ਜਾਂਦਾ ਹੈ, ਤਾਂ ਉਹਨਾਂ ਦਾ ਜਿਹੜਾ ਮੈਡੀਸਨਲ ਗੁਣ ਹੈ, ਉਹ ਸਾਡੀ ਸਕਿਨ ਐਬਜ਼ੌਰਬ ਕਰਦੀ ਹੈ ਔਰ ਉਸ ਤੋਂ ਬਾਅਦ ਸਾਡੇ ਬਲੱਡ ਸਟਰੀਮ ਤੱਕ ਪਹੁੰਚਦੀ ਹੈ।
ਠੀਕ ਹੈ। ਠੀਕ ਹੈ।
ਜਦੋਂ ਚੀਜ਼ ਬਲੱਡ ਸਟਰੀਮ ਤੱਕ ਪਹੁੰਚਦੀ, ਬਲੱਡ ਦੀ ਕੁਆਲਿਟੀ, ਬਲੱਡ ਆਪਣੇ ਆਪ ਹੀ ਦਵਾਈ ਬਣਨਾ ਸ਼ੁਰੂ ਹੋ ਜਾਂਦਾ ਹੈ। ਜਿੱਥੋਂ ਜਿੱਥੋਂ ਮੂਵ ਕਰਦਾ ਹੈ, ਉੱਥੋਂ ਉੱਥੋਂ ਦੀਆਂ ਮੁਸ਼ਕਲਾਂ, ਬਲੌਕੇਜ, ਗੱਠਾਂ, ਉਹ ਉਹਨਾਂ ਨੂੰ ਚੀਰਦਾ ਹੋਇਆ ਸਾਫ਼ ਕਰਦਾ ਜਾਂਦਾ ਹੈ।
ਓਕੇ, ਕੀ ਬਾਤ ਹੈ।
ਇਹੀ ਕਾਰਨ ਹੈਗਾ ਜਿਨ੍ਹਾਂ ਨੂੰ ਹਿਪ ਰਿਪਲੇਸਮੈਂਟ ਬੋਲਿਆ ਗਿਆ ਹੈ, ਉਹਨਾਂ ਨੇ ਅਗਰ 90 ਦਿਨ ਇਹ ਥੈਰੇਪੀ ਨੂੰ ਫੋਲੋ ਕੀਤਾ ਹੈ, ਤਾਂ ਅੱਜ ਉਹਨਾਂ ਨੂੰ ਹਿਪ ਰਿਪਲੇਸਮੈਂਟ ਦੀ ਜ਼ਰੂਰਤ ਨਹੀਂ ਪਈ।
ਠੀਕ ਹੈ। ਠੀਕ ਹੈ।
ਇਹ ਪੇਸ਼ੈਂਟ ਦਾ ਕਹਿਣਾ ਹੈ ਸਾਨੂੰ।
ਓਕੇ ਜੀ ਜੀ।
ਠੀਕ ਹੈ, ਜਿਨ੍ਹਾਂ ਨੇ ਲੰਬਰ ਦੇ ਸਪੌਂਡੀਲਾਈਸਿਸ ਦੀ ਪ੍ਰੋਬਲਮ ਸੀ ਜਾਂ ਜਿਨ੍ਹਾਂ ਨੂੰ ਸਾਈਟਿਕਾ ਪੇਨ ਅੱਜ ਦੇ ਸਮੇਂ 'ਚ ਬਹੁਤ ਬੁਰੀ ਪੇਨ ਹੈ।
ਇਹ ਤੁਸੀਂ ਨਾ ਜੀ ਮਤਲਬ ਦੁੱਖ ਦੀ ਰਗ ਫੜ ਲਈ। ਉਹ ਵੈਸੇ ਵੀ ਉਹ ਰਗ ਹੀ ਹੈ ਸਿਆਟਿਕਾ, ਤੁਸੀਂ ਵੀ ਫੜ ਲਈ ਹੈ।
ਜੀ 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 ਜੀ
ਇਹ ਤਾਂ ਬਹੁਤ ਜ਼ਿਆਦਾ ਪ੍ਰੋਬਲਮ ਹੈ ਜੀ। ਜਿਹੜੇ ਵੀ ਅਗਰ ਕਿਸੇ ਡਾਕਟਰ ਨੂੰ ਕੋਈ ਚੀਜ਼ ਸਮਝ ਨਹੀਂ ਆਉਂਦੀ, ਉਹ ਕਹਿ ਦਿੰਦੇ ਜੀ ਇਹ ਤਾਂ ਹਿਪ ਰਿਪਲੇਸਮੈਂਟ ਹੋਊ, ਜਾਂ ਜਿਹਨੂੰ ਸਮਝ ਆ ਜਾਂਦੀ ਹੈ ਉਹ ਕਹਿੰਦੇ ਜੀ ਇਹ ਤਾਂ ਸਿਆਟਿਕਾ ਦਾ ਦਰਦ ਹੈਗਾ, ਜਿਹਨੂੰ ਸਾਡੇ ਪਿੰਡਾਂ ਦੇ ਵਿੱਚ ਰਿੰਗਣਵਾਤ ਕਹਿ ਦਿੰਦੇ ਨੇ ਜੀ, ਕਿ ਇਹ ਤਾਂ ਰਿੰਗਣਵਾਤ ਹੋ ਗਿਆ, ਹੁਣ ਇਹ ਰਿੰਗ ਰਿੰਗ ਕੇ ਮਤਲਬ ਤੁਰ ਨਹੀਂ ਸਕਦਾ, ਰਿੰਗ ਰਿੰਗ ਕੇ ਚੱਲੂ।
ਜੀ ਜੀ ਜੀ। ਹਾਂ, ਉਹ ਰਿੰਗਣ ਵਾਲਾ ਹੀ ਕੰਮ ਹੋ ਜਾਂਦਾ ਹੈ। ਬਟ ਐਕਚੁਅਲ 'ਚ ਫਾਰੂਕੀ ਜੀ, ਜਿਹੜੀ ਸਾਈਟਿਕਾ ਪੇਨ ਹੈ ਨਾ, ਇਹਦੇ ਉੱਤੇ ਹਮੇਸ਼ਾ ਜੋ ਪੇਸ਼ੈਂਟ ਸਾਨੂੰ ਆ ਕੇ ਦੱਸਦੇ ਕਿ ਸਾਨੂੰ ਐਡਵਾਈਸ ਮਿਲੀ ਹੋਈ ਹੈ ਕਿ ਨਸ ਜਿਹੜੀ ਉਹ ਮਣਕੇ ਦੇ ਥੱਲੇ ਦਬ ਗਈ ਹੈ, ਉਹਨੂੰ ਹੁਣ ਬਾਹਰ ਕੱਢਣ।
ਦਬ ਗਈ ਹੈ। ਨਹੀਂ, ਮਣਕਾ ਦਬ ਜਾਂਦਾ ਜੀ?
ਨਹੀਂ, ਐਕਚੁਅਲ ਦੇ ਵਿੱਚ ਨਾ ਕੋਈ ਵੀ ਚੀਜ਼ ਆ ਸਾਡੀ ਬਾਡੀ ਦੇ ਅੰਦਰ, ਉਹ ਆਪਣੀ ਸ਼ੇਪ ਬਦਲਣ ਦਾ ਗੁਣ ਰੱਖਦੀ ਹੈ।
ਠੀਕ ਹੈ।
ਜੇ ਤੁਸੀਂ ਉਹਨੂੰ ਉਹਦੀ ਪ੍ਰੋਪਰ ਮਾਤਰਾ 'ਚ ਨਿਊਟ੍ਰੀਸ਼ਨ ਵੈਲਿਊ ਉਹਦੀ ਨਹੀਂ ਰੱਖੋਗੇ, ਤਾਂ ਉਹ ਆਪਣੇ ਸਮੇਂ ਤੋਂ ਪਹਿਲਾਂ ਸ਼ੇਪ 'ਚ ਪਰਿਵਰਤਨ ਲੈ ਆਉਂਦੀ ਆ।
ਠੀਕ ਹੈ।
ਫੋਰ ਐਗਜ਼ਾਮਪਲ, ਜਿਵੇਂ ਆਰਏ ਫੈਕਟਰ ਹੈ, ਆਟੋਇਮਿਊਨ ਡਿਸਆਰਡਰ ਦੇ ਵਿੱਚ ਆ ਜਾਂਦਾ, ਉਹ 'ਚ ਹੱਡੀਆਂ ਆਪਣਾ ਸ਼ੇਪ ਬਦਲਣੀ ਸ਼ੁਰੂ ਕਰ ਦਿੰਦੀਆਂ ਨੇ।
ਠੀਕ ਹੈ ਜੀ। ਜੀ।
ਸੋ ਇਸੇ ਤਰ੍ਹਾਂ ਇਹਦੇ ਵਿੱਚ ਵੀ ਹੈ। ਐਕਚੁਅਲ ਦੇ ਵਿੱਚ ਜਿਹੜੀ ਸਾਈਟਿਕਾ ਪੇਨ ਹੈ, ਉਹਦੇ ਅੰਦਰ ਜਿਹੜੀ ਨਰਵ ਜਿਹੜੀ ਮਣਕੇ ਦੇ ਥੱਲੋਂ ਗੁਜ਼ਰਦੀ, ਉਹ ਨਿਊਰੋ ਜਿਹੜੀ ਨਰਵਸ ਹੁੰਦੀਆਂ ਨੇ, ਉਹਦੇ 'ਚ ਬਲੱਡ ਵੀ ਮੂਵ ਕਰਦਾ ਤੇ ਸਿਗਨਲ ਵੀ ਮੂਵ ਕਰਦੇ ਨੇ। ਉਹ ਦੋਨੇ ਚੀਜ਼ਾਂ ਦਾ ਕੰਬੀਨੇਸ਼ਨ ਹੈ।
ਓਕੇ। ਪਰ ਡਾਕਟਰ ਸਾਹਿਬ, ਜ਼ਿਆਦਾਤਰ ਜਿਹੜੀ ਸਿਆਟਿਕਾ ਪੇਨ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਉਹ ਪੁੜੇ ਤੋਂ ਚੱਲਦੀ ਹੈ ਤੇ ਪੁੜੇ ਤੋਂ ਚੱਲਦੀ ਚੱਲਦੀ, ਆਹ ਦੇਖੋ, ਇਹ ਰੂਟ ਕਾਜ਼ ਹੈਗਾ ਜੀ, ਜਿਹਨੂੰ ਅਸੀਂ ਸਿਆਟਿਕਾ ਕਹਿ ਦਿੰਦੇ ਹਾਂ। ਇੱਥੋਂ ਚੱਲੀ, ਚੱਲ ਕੇ ਇਹ ਇੱਥੇ ਤੱਕ ਜਾਂਦਾ ਜੀ, ਹੇਠਾਂ ਤੱਕ ਜਾਂਦਾ ਦਰਦ।
ਦੇਖੋ, ਇੱਥੋਂ ਉਹਨੇ ਇੱਧਰ ਵੀ ਮੂਵ ਕਰਨਾ ਹੈ ਤੇ ਇਸ ਸਾਈਡ ਵੀ ਮੂਵ ਕਰਨਾ ਹੈ।
ਠੀਕ ਹੈ। ਠੀਕ ਹੈ।
ਕਿਸ ਵੀ ਸਾਈਡ ਮੂਵ ਕਰ ਰਹੀ ਹੈਗੀ ਆ, ਉਹਦਾ ਰੂਟ ਕਾਜ਼ ਕੀ ਹੁੰਦਾ ਹੈ ਕਿ ਜਦੋਂ ਇੱਥੋਂ ਉਹਦੀ ਵੰਡ ਹੁੰਦੀ ਆ ਦੋਨੋਂ ਲੋਅਰ ਪੋਰਸ਼ਨ ਦੇ ਵਿੱਚ, ਤਾਂ ਉਹ ਉਹਦੇ ਅੰਦਰ ਬਲੱਡ ਫਲੋ ਕਰਦਾ ਹੈ।
ਠੀਕ ਹੈ। ਠੀਕ ਹੈ।
ਇਹ ਉਸੇ ਤਰ੍ਹਾਂ ਸਿੰਪਲ ਕਰਕੇ ਮੈਂ ਦੱਸਦਾ ਦਰਸ਼ਕਾਂ ਨੂੰ, ਇੱਥੋਂ ਦਾ ਵਰਕ ਸਮਝ ਆ ਜਾਏਗਾ।
ਠੀਕ ਹੈ।
ਜਿਵੇਂ ਆਪਾਂ ਇੱਕ ਪਾਈਪ ਟੈਪ ਦੇ ਨਾਲ ਲਗਾ ਦਿੰਦੇ ਹਾਂ ਤੇ ਪਾਣੀ ਛੱਡ ਦਿੰਦੇ ਹਾਂ, ਤਾਂ ਉਹ ਪਾਈਪ ਫੁੱਲ ਜਾਂਦੀ ਹੈ ਕਿਉਂਕਿ ਉਹਦੇ ਅੰਦਰ ਪਾਣੀ ਹੈ।
ਹਾਂਜੀ। ਹਾਂਜੀ।
ਜਿਵੇਂ ਤੁਸੀਂ ਉਹਨੂੰ ਟੈਪ ਨੂੰ ਬੰਦ ਕਰੋਗੇ ਤਾਂ ਉਹ ਜਿਹੜੀ ਪਾਈਪ ਪਿਚਕ ਜਾਂਦੀ ਹੈ, ਉਹ ਆਪਣਾ ਸਾਈਜ਼ ਬਦਲ ਲੈਂਦੀ ਹੈ।
ਠੀਕ ਹੈ।
ਸੇਮ ਜਦੋਂ ਲੋਅਰ ਪੋਰਸ਼ਨ ਦੇ ਅੰਦਰ ਬਲੱਡ ਫਲੋ ਘਟਦਾ ਹੈ, ਤਾਂ ਉਹ ਜਿਹੜੀ ਆਪਣੀ ਨਰਵਜ਼ ਹੈਗੀ ਹੈ, ਜਿਹਦੇ ਅੰਦਰ ਬਲੱਡ ਵੀ ਫਲੋ ਕਰ ਰਿਹਾ ਹੈਗਾ, ਉਹ ਪਿਚਕ ਜਾਂਦੀ ਹੈ।
ਠੀਕ ਹੈ। ਠੀਕ ਹੈ।
ਦੁਬਾਰਾ ਉਹ ਫਲੋ ਨਾ ਮਿਲਣ ਕਰਕੇ ਉਹ ਦੱਬੀ ਰਹਿੰਦੀ ਹੈ। ਅਗਰ ਦੁਬਾਰਾ ਉਹਨੂੰ ਅਸੀਂ ਫਲੋ ਕਰਨਾ ਹੈ ਤਾਂ ਸਾਨੂੰ ਬਲੱਡ ਫਲੋ ਤੇਜ਼ ਕਰਨਾ ਪਏਗਾ, ਉਹ ਆਪਣੇ ਆਪ ਹੀ ਆਪਣੇ ਸਾਈਜ਼ ਦੇ ਵਿੱਚ ਆ ਜਾਏਗੀ।
ਕਿਆ ਬਾਤ।
ਹੁਣ ਹੁੰਦਾ ਕੀ ਹੈਗਾ ਕਿ 30 40 ਸਾਲ ਤੋਂ ਬਾਅਦ ਬੰਦੇ ਦਾ ਜਿਹੜਾ ਨਰਵਸ ਤੰਤਰ ਹੈ, ਜਿਹੜਾ ਇਸ ਸਪਾਈਨਲ ਤੋਂ ਗੁਜ਼ਰਦਾ ਹੋਇਆ ਇਸ ਜਗ੍ਹਾ ਤੋਂ ਸਾਡੇ ਬ੍ਰੇਨ ਤੱਕ ਆਉਂਦਾ ਹੈ, ਇਹ ਕਾਫੀ ਜ਼ਿਆਦਾ ਯੂਜ਼ ਹੁੰਦਾ ਹੈ। ਸਿਰ ਦਰਦ, ਪਰਿਵਾਰ ਦੀ ਜ਼ਿੰਮੇਵਾਰੀ, ਸਮਾਜ ਦੀ ਜ਼ਿੰਮੇਵਾਰੀ, ਕੰਮਕਾਰ ਦੀ ਟੈਨਸ਼ਨ ਬਹੁਤ, ਤਾਂ ਸਟ੍ਰੈਸ ਲੈਵਲ ਜ਼ਿਆਦਾ ਜਦੋਂ ਹਾਈ ਹੁੰਦਾ ਹੈ, ਸਾਡੇ ਬ੍ਰੇਨ ਦੇ ਫੰਕਸ਼ਨ ਉਦੋਂ ਵਿਗੜਦੇ ਨੇ।
ਕੰਮਕਾਰ ਦੀ
ਤਾਂ ਉਹਦੇ ਨਾਲ ਸਾਡਾ ਮੈਟਾਬੋਲਿਕ ਵੀ ਵਿਗੜਦਾ ਹੈ, ਲੀਵਰ ਦੇ ਕੰਮ ਵੀ ਵਿਗੜਦੇ ਹੈਗੇ ਆ। ਤਾਂ ਉਹਦੇ ਨਾਲ ਕੀ ਹੁੰਦਾ ਹੈ, ਸਾਡੇ ਬਲੱਡ ਦੀ ਜਿਹੜੀ ਵੰਡ ਹੈ ਉਹ ਵੀ ਵਿਗੜਦੀ ਹੈ।
ਇਹ ਤਾਂ ਬਾਪੂ ਜੀ ਤਾਂ ਕਹਿ ਰਹੇ ਸੀ ਜੀ, ਇਹਨਾਂ ਨੂੰ ਤਾਂ ਕਈ ਵਾਰ ਡਿੱਗ ਗਏ ਠੇਕੇਦਾਰੀ ਲਾਈਨ 'ਚ ਨੇ ਵੀ ਆਸਮਾਨ ਨੂੰ ਡਿੱਗੇ ਹੋਏ ਨੇ ਇਹ ਜ਼ਮੀਨ ਤੇ।
ਹਾਂ ਬਿਲਕੁਲ, ਤਾਂ ਜਿਨ੍ਹਾਂ ਦੇ ਆਲਰੇਡੀ ਸੱਟ ਲੱਗ ਜਾਂਦੀ ਹੈ ਇਸ ਤਰ੍ਹਾਂ ਦੀ, ਤਾਂ ਉਹਨਾਂ ਦੇ ਤਾਂ ਆਲਰੇਡੀ ਜਦੋਂ ਸੱਟ ਲੱਗ ਜਾਂਦੀ ਆ, ਉਹ ਇੱਕ ਆਪਟੀਕਲਸ ਦੇ ਰੂਪ ਚ ਉਹ ਤਾਂ ਚੀਜ਼ ਹੈਗੀ ਹੈ ਮੁਸ਼ਕਲ ਦੇ ਤੋਂ। ਦੂਸਰਾ, ਉਮਰ ਦੇ ਪ੍ਰਭਾਵ ਦੇ ਅਨੁਸਾਰ ਲੋਅਰ ਪੋਰਸ਼ਨ 'ਚ ਬਲੱਡ ਆਲਰੇਡੀ 30 40 ਸਾਲ ਤੋਂ ਬਾਅਦ ਘਟ ਜਾਂਦਾ ਹੈ, ਉਹਦਾ ਅਸਰ ਵੀ ਆਉਂਦਾ, ਜਿਹਦੇ ਕਰਕੇ ਇਹ ਪੇਨ 'ਚ ਤਬਦੀਲ ਹੋ ਜਾਂਦੀ ਹੈ। ਲੇਕਿਨ ਇਹਦਾ ਇੰਟਰਨਲ ਵਰਕ ਜੇ ਅਸੀਂ ਬੈਸਟ ਕਰਨਾ ਹੈ ਤਾਂ ਸਾਨੂੰ ਉਹ ਜਿਹੜੀ ਬਲੱਡ ਸਰਕੂਲੇਸ਼ਨ ਤੇ ਕੰਮ ਕਰਨਾ ਪਏਗਾ, ਜਿਹਦਾ ਕੰਮ ਅਸੀਂ ਮਸਾਜ ਦੇ ਨਾਲ, ਥੈਰੇਪੀਜ਼ ਦੇ ਨਾਲ, ਹਰਬ ਪੋਟਲੀ ਥੈਰੇਪੀਜ਼ ਦੇ ਨਾਲ ਆਪਾਂ ਪਰਫੈਕਟਲੀ ਕਰ ਸਕਦੇ ਹਾਂ। ਸਾਡੇ ਰਿਸਰਚ ਸੈਂਟਰ ਦੇ ਵਿੱਚ ਡਾਕਟਰ ਰਿਤੂ ਬਾਲਾ ਜੀ ਨੇ, ਇਹ ਆਲਰੇਡੀ ਇਸ ਚੀਜ਼ ਨੂੰ ਰੈਗੂਲਰ ਦੇਖ ਰਹੇ ਨੇ ਔਰ ਬੜੇ ਅੱਛੇ ਟੈਸਟੀਮੋਨੀਅਲ ਇਹਨਾਂ ਨੇ ਕ੍ਰੀਏਟ ਕੀਤੇ ਨੇ। ਮੈਂ ਪੋਟਲੀ ਕਿੱਥੇ? ਸੋ ਇਹ ਜਿਹੜੀ ਪੋਟਲੀ ਹੈ, ਇਹਦੀ ਆਲਰੇਡੀ 12 ਜੀ, 12 ਤੋਂ 13 ਤਰ੍ਹਾਂ ਦੀਆਂ ਹਰਬਸ ਇਹਦੇ ਅੰਦਰ ਪਾਈਆਂ ਜਾਂਦੀਆਂ ਨੇ।
ਖਾਸਾ ਕੁਝ ਪਾਇਆ ਹੋਇਆ ਲੱਗਦਾ।
ਉਹ ਹਰਬਸ ਹੀ ਦੇ ਕੰਪਾਊਂਡ ਹੀ ਐਕਟਿਵ ਹੁੰਦੇ ਨੇ ਜਦੋਂ ਗੋਲਡਨ ਆਇਲ ਦੇ ਕੰਟੈਕਟ ਚ ਆਉਂਦੇ।
ਮਤਲਬ ਗੋਲਡਨ ਆਇਲ ਨਾਲ ਜੇਕਰ ਇਹ ਪੋਟਲੀ ਦੀ ਮਸਾਜ ਅਸੀਂ ਕਰੀਏ ਤਾਂ ਜੇ ਗੋਲਡਨ ਆਇਲ 'ਚ ਅਸੀਂ ਮੰਨ ਕੇ ਚੱਲੀਏ ਕਿ 100 ਤਰ੍ਹਾਂ ਦਾ ਗੁਣ ਹੈ, 100 ਦਰਦ ਭਜਾਉਣ ਦਾ ਗੁਣ ਹੈ, ਤਾਂ ਉਹਦੀ ਤਾਕਤ ਹੈ 1000 ਗੁਣਾ ਹੋ ਜਾਏਗੀ।
1000 ਗੁਣਾ ਹੋ ਜਾਏਗੀ ਜੀ। ਦੇਖੋ, ਆਪਾਂ ਅਕਸਰ ਕਹਿੰਦੇ ਆ ਕਿ ਬਾਡੀ ਦਾ ਡਾਕਟਰ ਬਾਡੀ ਦੇ ਅੰਦਰ ਹੈ, ਲੇਕਿਨ ਉਹਨੂੰ ਕੰਮ ਕਰਨ ਲਈ ਰਾਅ ਮਟੀਰੀਅਲ ਚਾਹੀਦਾ। ਅਸੀਂ ਕੋਈ ਔਰਲੀ ਕੁਝ ਨਹੀਂ ਦੇ ਰਹੇ ਇਹਨਾਂ ਨੂੰ ਖਾਣ ਵਾਸਤੇ।
ਕੋਈ ਪੇਨ ਕਿਲਰ ਨਹੀਂ?
ਨਾ, ਕੁਝ ਨਹੀਂ ਦੇ ਰਹੇ ਹੈਗੇ ਔਰ ਇਹ ਵੀ ਕੋਈ ਕੁਝ ਨਹੀਂ ਦੇ ਰਹੇ।
ਕੋਈ ਟੀਕਾ ਨਹੀਂ ਲਾ
ਸਿਰਫ ਅਸੀਂ ਗੋਲਡਨ ਆਇਲ ਦੇ ਨਾਲ ਇਹਨਾਂ ਦੇ ਜਿੰਨੇ ਵੀ ਨਰਵਸ ਤੰਤਰ ਨਾਲ ਰਿਲੇਟਡ, ਬਲੱਡ ਸਰਕੂਲੇਸ਼ਨ ਨਾਲ ਰਿਲੇਟਡ ਸਿਸਟਮ ਨੂੰ ਰੀਐਕਟਿਵ ਕਰਨ ਦੇ ਉੱਤੇ ਅਸੀਂ ਕੋਸ਼ਿਸ਼ ਕੀਤੀ ਹੈ। ਬਾਕੀ ਦਾ ਕੰਮ ਇਹਨਾਂ ਦੇ ਸਰੀਰ ਨੇ ਖੁਦ ਕੀਤਾ ਹੈ। ਬਾਕੀ ਦਾ ਪੇਨ ਕਿਲਰ ਨੂੰ, ਪੇਨ ਨੂੰ ਰਿਲੀਫ ਦਿੱਤਾ ਹੈ ਤਾਂ ਨਰਵਸ ਤੰਤਰ ਨੇ ਆਪ ਦਿੱਤਾ ਹੈ, ਕਿਉਂਕਿ ਬਲੱਡ ਫਲੋ ਨਾਰਮਲ ਹੋ ਗਿਆ। ਤੀਸਰਾ ਕਿ ਜਦੋਂ ਤੁਸੀਂ ਮਸਾਜ ਕਰਦੇ ਹੋ ਆਇਲ ਦੀ ਕਿਸੇ ਹਰਬ ਨਾਲ ਜੋੜ ਕੇ, ਤਾਂ ਸਾਡੀ ਬਾਡੀ ਦਾ ਵਾਤ ਕੰਟਰੋਲ ਹੁੰਦਾ ਹੈ। ਜਦੋਂ ਪੇਨ ਹੁੰਦੀ ਹੈ, ਕਿਸੇ ਨੂੰ ਵਿਰਿੰਗੜਵਾ ਦੀ ਪੇਨ ਹੈ ਤਾਂ ਵਾਤ ਦਾ ਡਿਸਆਰਡਰ ਹੈ, ਕਿਸੇ ਨੂੰ ਲੰਬਰ ਦੀ ਪੇਨ ਹੈ, ਵਾਤ ਦਾ ਡਿਸਆਰਡਰ ਹੈ, ਕਿਸੇ ਨੂੰ ਸਰਵਾਈਕਲ ਦੀ ਪੇਨ ਹੈ, ਵਾਤ ਦਾ ਡਿਸਆਰਡਰ ਹੈ। ਜਦੋਂ ਤੁਸੀਂ ਇਸ ਪੋਟਲੀ ਦੇ ਕੰਟੈਕਟ ਦੇ ਵਿੱਚ ਗੋਲਡਨ ਆਇਲ ਨੂੰ ਲੈ ਕੇ ਆਓਗੇ, ਉਹਦਾ ਸਭ ਤੋਂ ਪਹਿਲਾ ਕੰਮ ਉਹਨੇ ਵਾਤ ਕੰਟਰੋਲ ਕਰਨੀ ਆ।
ਜਿੰਨੇ ਵੀ ਜੋੜਾਂ ਦਰਦ ਵਾਲੇ ਆ, ਸਾਰਿਆਂ ਦੀ ਵਾਤ ਇੰਬੈਲੈਂਸ ਹੈ। ਜਦੋਂ ਅਸੀਂ ਵਾਤ ਨੂੰ ਕੰਟਰੋਲ ਕਰ ਦਿੰਦੇ ਆ, ਬਾਡੀ ਆਪਣੇ ਆਪ ਹੀ ਆਪਣਾ ਬੈਲੈਂਸ ਕਰਨਾ ਸ਼ੁਰੂ ਕਰ ਦਿੰਦੀ ਹੈ।
ਕੀ ਬਾਤ!
ਸੋ ਇਹ ਇੱਕ ਨੇਚਰ ਦਾ ਕੰਬੀਨੇਸ਼ਨ ਆ ਹਰਬਸ ਦੇ ਨਾਲ, ਜਿਹੜਾ ਅਸੀਂ ਉਹਨੂੰ ਪਰਫੈਕਟਲੀ R&D ਦੇ ਮੁਤਾਬਕ ਦੇਣ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਬਿਨਾ ਮੈਡੀਸਨ ਤੋਂ।
ਠੀਕ ਹੈ, ਠੀਕ ਹੈ,
ਸਾਡੀ ਕੋਸ਼ਿਸ਼ ਸੀ ਕਿ ਬਿਨਾ ਮੈਡੀਸਨ ਤੇ ਇਹਦੀ R&D ਕੀਤੀ ਜਾਵੇ
ਠੀਕ ਠੀਕ ਹੈ। ਅੱਛਾ ਡਾਕਟਰ ਸਾਹਿਬ, ਫਿਰ ਜਿਹੜਾ ਇਹ ਤੇਲ ਹੈ ਕਿਵੇਂ ਬਣੇਗਾ ਘਰ ਦੇ ਵਿੱਚ, ਜਿਹੜਾ ਅਸੀਂ ਇਸ ਵੇਲੇ ਲਸਣ ਦੇ ਵਿੱਚ ਪਾ ਕੇ ਤੁਸੀਂ ਬਣਾਇਆ ਹੈ, ਤੇ ਪੋਟਲੀਆਂ ਜੇਕਰ ਸਾਨੇ ਘਰ ਦੇ ਵਿੱਚ ਬਣਾਉਣੀਆਂ ਹੋਣ, ਉਹ ਕਿੱਦਾਂ, ਉਹ ਕੀ ਹੈ, ਉਹ ਕੀ ਨੁਸਖਾ ਫਾਰਮੂਲਾ?
ਜੀ। ਦੇਖੋ, ਜਿਹੜੀ ਪੋਟਲੀ ਵਾਲੀ ਗੱਲ ਹੈਗੀ ਹੈ ਤਾਂ ਪੋਟਲੀ ਤੁਹਾਨੂੰ ਬਣੀ ਹੋਈ ਹੀ ਲੈਣ 'ਚ ਫਾਇਦਾ ਰਹੇਗਾ, ਕਿਉਂਕਿ ਆਮ ਪਰਸਨ ਇਹਦੇ ਕੰਬੀਨੇਸ਼ਨ ਨੂੰ ਸਮਝ ਨਹੀਂ ਪਾਏਗਾ।
ਠੀਕ ਹੈ, ਠੀਕ ਹੈ,
ਤਾਂ ਇਹ ਆਲਰੇਡੀ ਸਾਡੇ ਹਰ ਹਸਪੀਟਲ ਦੇ ਵਿੱਚ ਅਵੇਲੇਬਲ ਹੁੰਦੀਆਂ ਨੇ।
ਠੀਕ ਹੈ,
ਦੂਸਰਾ ਗੋਲਡਨ ਆਇਲ ਤੁਹਾਨੂੰ ਪਤਾ ਹੀ ਹੈ, ਆਪਣੇ ਹਰ ਰਿਸਰਚ ਸੈਂਟਰ ਤੇ ਅਵੇਲੇਬਲ ਹੈ, ਇਹਨੂੰ ਲਿਆ ਜਾ ਸਕਦਾ ਹੈ।
ਠੀਕ ਹੈ ਜੀ,
ਤੀਸਰੇ ਨੰਬਰ ਤੇ ਕੀ ਹੈ, ਜਿਸ ਤਰ੍ਹਾਂ ਦੀ ਪੇਨ ਹੈ, ਹੁਣ ਕਈਆਂ ਦੇ ਇਕੱਲਾ ਬਾਡੀ ਦੇ ਮਸਲ 'ਚ ਪੇਨ ਹੈ, ਉੱਥੇ ਲਸਣ ਪਾਉਣ ਦੀ ਜ਼ਰੂਰਤ ਨਹੀਂ ਹੈ, ਉੱਥੇ ਐਲੀਸਿਨ ਦੀ ਜ਼ਰੂਰਤ ਨਹੀਂ ਹੈ।
ਠੀਕ ਹੈ, ਅੱਛਾ, ਠੀਕ।
ਐਲੀਸਿਨ ਦੀ ਜ਼ਰੂਰਤ ਕਿੱਥੇ? ਬਲੱਡ ਫਲੋ ਬਹੁਤ ਤੇਜ਼ ਕਰਨਾ ਹੈ, ਕਿਉਂ ਉਹਨੂੰ ਆਪਰੇਟ ਲਈ ਕਿਹਾ ਗਿਆ।
ਅੱਛਾ, ਇਹਨਾਂ ਨੂੰ ਵੀ ਆਪਰੇਸ਼ਨ ਵਾਸਤੇ ਹੀ ਕਹਿ ਦਿੱਤਾ ਸੀ?
ਹਾਂ, ਆਪਰੇਸ਼ਨ ਲਈ ਕਿਹਾ ਗਿਆ ਸੀ, ਤਾਂ ਉਹਦੇ ਵਾਸਤੇ ਇਹਦੇ 'ਚ ਐਲੀਸਿਨ ਐਡ ਕਰਕੇ ਇਸ ਚੀਜ਼ਾਂ ਨੂੰ ਐਡ ਦਿੱਤਾ ਗਿਆ ਹੈਗਾ।
ਠੀਕ ਹੈ ਜੀ, ਜੀ
ਸੋ ਜੋ ਜਿਸ ਤਰ੍ਹਾਂ ਦਾ ਰੋਗ ਹੈ ਉਸ ਢੰਗ ਨਾਲ ਤੁਸੀਂ ਇਸ ਆਇਲ ਨੂੰ ਯੂਜ਼ ਕਰ ਸਕਦੇ ਹੋ।
ਜੀ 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 ਜੀ। ਸੋ ਸਾਡੇ ਨਾਲ ਬਾਪੂ ਜੀ ਨੇ, ਇਹਨਾਂ ਨਾਲ ਵੀ ਅਸੀਂ ਗੱਲਬਾਤ ਤੁਹਾਡੀ ਕਰਾਵਾਂਗੇ, ਪਰ ਡਾਕਟਰ ਸਾਹਿਬ ਨਾਲ ਵੀ ਅਸੀਂ ਤੁਹਾਡੀ ਗੱਲਬਾਤ ਕਰਾਣੇ। ਅੱਛਾ, ਇਸ ਤਰ੍ਹਾਂ ਦਾ ਕੀ ਤੁਸੀਂ ਕਰਦੇ ਹੋਏ ਬਾਪੂ ਜੀ ਦਾ ਆਪਰੇਸ਼ਨ ਹੀ ਤੁਸੀਂ ਬਚਾ ਲਿਆ? ਪਤਾ ਨਹੀਂ, ਬਾਪੂ ਜੀ ਕਹਿੰਦੇ ਵੀ ਮੈਂ ਤਾਂ ਆਸ ਛੱਡ ਚੁੱਕਿਆ ਸੀ।
ਇਹਨਾਂ ਦੇ ਸਰ ਗੋਲਡਨ ਆਇਲ ਦੇ ਨਾਲ ਪੋਟਲੀ ਦੀ ਮਸਾਜ ਹੀ ਦਿੱਤੀ ਹੈ ਅਸੀਂ ਵਿੱਚ।
ਅੱਛਾ, ਸਿਰਫ ਪੋਟਲੀ ਦੀ ਮਸਾਜ?
ਜੀ, ਇਸ ਤੋਂ ਉੱਪਰ ਕੁਝ ਵੀ ਨਹੀਂ, ਇਹਨਾਂ ਦੇ ਐਕਿਊਪ੍ਰੈਸ਼ਰ ਨਾਲ ਕੀਤਾ।
ਠੀਕ ਠੀਕ ਲਾ ਲਓ।
ਸਹੀ ਹੈ ਸਰ, ਪੁੱਛ ਲਓ ਤੁਸੀਂ ਪੇਸ਼ੈਂਟ ਨੂੰ।
ਅੱਛਾ, ਅਤੇ ਇਹ ਕਰਨੀ ਕਿਵੇਂ ਹੁੰਦੀ ਹੈ, ਢੰਗ ਕੀ ਹੈ?
ਹਾਂਜੀ।
ਜਿਹੜੇ ਦਰਸ਼ਕ ਇਸ ਵੇਲੇ ਦੇਖ ਰਹੇ ਨੇ ਜਾਂ ਫਿਰ ਜਿਹੜੇ ਇੱਥੇ ਗੋਲਡਨ ਆਇਲ ਇਸਤੇਮਾਲ ਕਰਦੇ ਨੇ ਜਾਂ ਪੋਟਲੀ ਲੈ ਕੇ ਜਾਣ, ਉਹਨਾਂ ਨੂੰ ਸਮਝਾਉਂਗੇ ਵੀ ਕਰਨੀ ਕਿਵੇਂ ਹੁੰਦੀ ਹੈ ਇਹ?
ਪਹਿਲਾਂ ਕਿਸੇ ਚੀਜ਼ ਦੇ ਵਿੱਚ ਤੁਸੀਂ ਆਇਲ ਨੂੰ ਪਾ ਲੈਣਾ, ਫਿਰ ਉਹਦੇ ਵਿੱਚ ਲਸਣ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਹਰ ਇੱਕ ਪੇਸ਼ੈਂਟ ਦੇ ਨਹੀਂ ਪਾਣਾ ਤੁਸੀਂ, ਜਿਨ੍ਹਾਂ ਦਾ ਬਲੱਡ ਸਰਕੂਲੇਸ਼ਨ ਤੇਜ਼ ਕਰਨਾ ਸਿਰਫ ਉਹਨਾਂ ਦੇ ਹੀ ਯੂਜ਼ ਕਰਨਾ।
ਠੀਕ ਹੈ, ਉਹਨਾਂ ਮੁਤਾਬਕ ਹੀ। ਠੀਕ ਹੈ, ਠੀਕ ਹੈ, ਠੀਕ ਹੈ।
ਉਹਨੂੰ ਗਰਮ ਕਰਕੇ ਨਾਲ ਤੁਸੀਂ ਪੋਟਲੀ ਨੂੰ ਹੱਥ 'ਚ ਰੱਖਣਾ, ਬਟ ਪੋਟਲੀ ਜਦੋਂ ਤੁਸੀਂ ਲਗਾਣੀ ਆ ਉਦੋਂ ਡਾਇਰੈਕਟ ਨਹੀਂ ਲਗਾ ਦੇਣੀ ਪੇਸ਼ੈਂਟ ਦੇ, ਪਹਿਲਾਂ ਤੁਸੀਂ ਆਪਣੇ ਚੈੱਕ ਕਰਨੀ ਆ ਹੱਥ ਸਕਿਨ ਦੇ ਉੱਪਰ, ਕਿਉਂਕਿ ਸਕਿਨ ਸੈਂਸਿਟਿਵ ਹੁੰਦੀ ਹੈ ਇਸ ਜਗ੍ਹਾ ਤੇ।
ਅੱਛਾ, ਹੋਰ ਕਿਤੇ ਠੀਕ ਕਰਦੇ ਕਰਦੇ ਤੁਸੀਂ ਫੂਕ ਹੀ ਦਿਓ। ਠੀਕ ਹੈ, ਠੀਕ ਹੈ,
ਪਹਿਲਾਂ ਤੁਸੀਂ ਉਹਨੂੰ ਆਪਣੀ ਸਕਿਨ ਤੇ ਟੱਚ ਕਰਕੇ, ਟੱਚ ਦੇਣ ਤੋਂ ਬਾਅਦ ਤੁਸੀਂ ਪੋਟਲੀ ਨੂੰ ਜੋ ਉਹ ਉੱਤੇ ਅਪਲਾਈ ਕਰਨਾ।
ਠੀਕ ਹੈ। ਨਹੀਂ, ਕਿਵੇਂ ਇਸ ਤਰ੍ਹਾਂ ਦੀ ਕਿਹੜੀ ਕਿਵੇਂ ਜੀ ਕਰਾਮਾਤੀ ਪੋਟਲੀ ਘੁਮਾਉਂਦੇ ਤੁਸੀਂ ਆਪਰੇਸ਼ਨ ਬਚਾ ਲੈਂਦੇ? ਤੁਸੀਂ ਕਹਿੰਦੇ ਨੇ, ਬਾਪੂ ਜੀ ਕਹਿੰਦੇ ਆਪਰੇਸ਼ਨ ਬਚਾ ਲਿਆ ਭੁੱਲਰ ਜੀ ਦਾ ਨੁਸਖੇ ਦੇ ਨਾਲ।
ਜੀ ਸਰ, ਇਹ ਪ੍ਰਮਾਤਮਾ ਦੀ ਕਿਰਪਾ ਵੀ ਚਲੋ ਆਪਾਂ ਕੋਸ਼ਿਸ਼ ਕਰਦੇ ਹਾਂ, ਅਗਲੇ ਨੂੰ ਰਿਲੀਫ ਮਿਲ ਜਾਂਦਾ।
ਠੀਕ ਹੈ।
ਬਾਕੀ ਜੋ ਆਪਣਾ ਗੋਲਡਨ ਆਇਲ ਹੈ ਇਹਦਾ ਕਮਾਲ ਹੈ ਸਾਰਾ।
ਕਿਹੜੇ ਕਿਹੜੇ ਮਰੀਜ਼ ਤੁਹਾਡੇ ਕੋਲ ਆਉਂਦੇ ਨੇ, ਕਿਹੜੇ ਕਿਹੜੇ ਰੋਗੀ ਆਉਂਦੇ ਨੇ, ਤੁਹਾਨੂੰ ਕੀ ਕੀ ਦੱਸਦੇ ਨੇ?
ਸਰ ਮਾਈਗ੍ਰੇਨ, ਸਾਈਟਿਕਾ ਪੇਨ, ਗੋਡਿਆਂ ਦੇ, ਸਰਵਾਈਕਲ ਦੇ ਪੇਸ਼ੈਂਟ, ਜਿਨ੍ਹਾਂ ਦੇ ਲੰਬਰ ਦੇ ਵਿੱਚ ਪੇਨ ਹੈ, ਉਹ ਸਾਰੇ ਪੇਸ਼ੈਂਟ ਆਪਣੇ ਕੋਲ ਆਉਂਦੇ ਆ।
ਅੱਛਾ ਅੱਛਾ, ਬਾਪੂ ਜੀ ਤਾਂ ਕਹਿੰਦੇ ਸੀ ਵੀ ਚੂਲਾ ਚੇਂਜ ਕਰਨਾ।
ਜੀ, ਜਦੋਂ ਸਰ ਫਸਟ ਟਾਈਮ ਸਾਡੇ ਕੋਲ ਆਏ ਸੀਗੇ, ਇਹਨਾਂ ਦੇ ਪੱਟਾ ਲਗਾਇਆ ਹੋਇਆ ਸੀ ਬੋਡੀ ਦੇ ਉੱਪਰ, ਪੱਟਾ ਲਵਾ ਕੇ ਹੀ ਆਏ ਸੀ ਇਹ।
ਅੱਛਾ, ਓਕੇ,
ਇਹਨਾਂ ਨੂੰ ਜਦੋਂ ਕਿਹਾ ਵੀ ਤੁਸੀਂ ਇੱਕ ਵਾਰ ਟਰਾਈ ਕਰਕੇ ਦੇਖੋ, ਤੁਹਾਨੂੰ ਉੱਪਰ ਬੋਡੀ ਤੁਹਾਡੀ ਖੁਦ ਦੱਸੇਗੀ। ਇਹਨਾਂ ਦੀ ਆਹ ਚੀਜ਼ ਦੇ ਉੱਪਰ ਸਵੈਲਿੰਗ ਸੀ ਸਾਰੀ ਜੀ, ਸਾਰੀ ਆਹ ਸਵੈਲਿੰਗ ਸੀ ਇੱਕ ਸਾਈਡ ਤੇ, ਇੱਧਰ ਵੀ ਇੱਧਰ ਵੀ।
ਸਾਰੀ ਸਵੈਲਿੰਗ ਸੀ। ਅੱਛਾ,
ਜਦੋਂ ਇਹਨਾਂ ਨੂੰ ਥੈਰੇਪੀ ਦਿੱਤੀ, ਇਹਨਾਂ ਨੂੰ 50% ਖੁਦ ਨੂੰ ਫੀਲ ਹੋਇਆ ਵੀ ਮੈਂ ਠੀਕ ਹਾਂ।
ਮੈਨੂੰ ਤਾਂ ਲੱਗਦਾ ਥੈਰੇਪੀ ਕਰਾਉਂਦੇ ਕਰਾਉਂਦੇ ਸੌ ਗਏ।
ਇਹ ਇੱਦਾਂ ਹੀ ਕਰਦੇ ਸਰ, ਸੋ ਜਾਂਦੇ ਹੁੰਦੇ ਪੇਸ਼ੈਂਟ ਕਈ ਵਾਰ ਸਾਡੇ ਕੋਲ, ਕਿਉਂਕਿ ਆਰਾਮ ਮਿਲਦਾ ਉਹਨਾਂ ਨੂੰ।
ਓਕੇ ਜੀ ਜੀ ਜੀ, ਚਲੋ ਅਸੀਂ ਬਾਪੂ ਜੀ ਨਾਲ ਵੀ ਗੱਲਬਾਤ ਕਰ ਲਿਆ।
ਹਾਂਜੀ।
ਬਾਪੂ ਜੀ ਜਾਗ ਰਹੇ ਹੋ?
ਹਾਂਜੀ।
ਅੱਛਾ, ਮੈਨੂੰ ਲੱਗਾ ਕਿਤੇ ਸੌ ਗਏ।
ਨਹੀਂ ਨਹੀਂ,
ਅੱਛਾ, ਕੀ ਹੋਇਆ ਸੀ? ਬੈਠ ਕੇ ਗੱਲ ਕਰ ਲਈਏ ਆਪਾਂ?
ਹਾਂ, ਬੈਠ ਕੇ ਕਰ।
ਚਲੋ ਅਸੀਂ ਬੈਠ ਕੇ ਬਾਪੂ ਜੀ ਨਾਲ ਚੰਗੇ ਤਰੀਕੇ ਨਾਲ ਗੱਲਬਾਤ ਕਰਾਂਗੇ। ਬਾਪੂ ਜੀ ਥੈਰੇਪੀ ਕਰਾਉਂਦੇ ਕਰਾਉਂਦੇ ਇੰਨੇ ਰਿਲੀਫ ਮੂਡ 'ਚ ਚਲੇ ਗਏ ਕਿ ਉਹਨਾਂ ਦੀ ਅੱਖ ਹੀ ਲੱਗ ਗਈ ਮੈਨੂੰ ਲੱਗਦਾ। ਸੋ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਸਾਡੇ ਨਾਲ ਬਾਪੂ ਜੀ ਨੇ ਬਿਲਕੁਲ ਬੈਠੇ ਨੇ, ਸੌ ਗਏ ਸੀ ਥੈਰੇਪੀ ਲੈਂਦੇ ਲੈਂਦੇ, ਸਮਝਦੇ ਕਿੰਨਾ ਕੁ ਰਿਲੀਫ ਹੈ। ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਨਿਰਮਲ ਸਿੰਘ ਠੇਕੇਦਾਰ ਜੀ।
ਅੱਛਾ, ਨਿਰਮਲ ਸਿੰਘ ਠੇਕੇਦਾਰ।
ਯੈਸ, ਇੱਥੋਂ ਮੋਗੇ ਤੋਂ ਹੀ ਆ ਜੀ।
ਕਿੱਥੋਂ ਤੁਸੀਂ?
2 ਕੁ ਸਾਲ ਹੋ ਗਏ ਮੈਂ ਇੱਥੇ amritsar ਰੋਡ 'ਤੇ ਰਹਿ ਰਿਹਾ।
ਅੱਛਾ, ਮਤਲਬ ਫਿਰ ਤੇ ਪੂਰਾ ਮੋਗਾ ਜਾਣਦਾ ਹੋਣਾ, ਸਾਰਾ ਮੋਗਾ ਤੁਸੀਂ ਬਣਾਇਆ ਹੋਣਾ।
ਹਾਂਜੀ ਹਾਂਜੀ
ਅੱਛਾ, ਕੀ ਹੋਇਆ ਸੀ ਬਾਪੂ ਜੀ?
ਹਾਂਜੀ।
ਕੀ ਹੋਇਆ ਸੀ, ਇੱਥੇ ਕਿਉਂ ਆਉਣਾ ਪਿਆ?
ਪਰ ਕਾਫੀ ਲੰਮੇ ਸਮੇਂ ਤੋਂ ਡਿਸਕ ਦੀ ਪ੍ਰੋਬਲਮ ਹੋ ਗਈ ਸੀ ਜੀ, ਬਿਲਡਿੰਗ ਲਾਈਨ ਕਰਕੇ ਕੁਛ ਪੈੜਾਂ ਤੋਂ ਡਿੱਗ ਡੁੱਗ ਪਏ, ਕੁਛ ਐਕਸੀਡੈਂਟ ਹੋ ਗਏ।
ਅੱਛਾ, ਓਹੋ, ਅੱਛਾ,
ਅਤੇ ਹੁਣ ਆਪਣੇ ਇੱਥੇ ਸਰਕਲ ਆ ਤਾਂ ਇਲਾਜ ਮੈਂ ਨਵਾਂ ਪਹਿਲੀ ਵਾਰ ਹੀ ਵੇਖਿਆ ਜੀ।
ਇਹ ਪਹਿਲੀ ਵਾਰ ਆਏ ਹੋ ਤੁਸੀਂ?
ਹਾਂ, ਪਹਿਲੀ ਵਾਰ ਆਇਆ।
ਅੱਛਾ
ਅਤੇ ਅੱਗੇ ਕਿਸੇ ਨੇ ਕੋਈ ਮਾਲਸ਼ ਕਰ ਦੇਣੀ ਜਾਂ ਪੱਟਾ ਲਾ ਦੇਣਾ, ਮਤਲਬ।
ਅੱਛਾ, ਕੋਈ ਕੱਪ ਲਾ ਦੇਣੇ, ਉਹ ਕੱਪ ਵੀ ਲਾਉਂਦੇ ਹੋਣਗੇ ਜੀ।
ਹਾਂਜੀ ਹਾਂਜੀ, ਕਿਸੇ ਉਹ ਵਾਰੇ ਵਾਰ ਵਾਰੇ ਵੀ ਲਾਉਂਦੇ ਰਹੇ ਆ।
ਅੱਛਾ,
ਅਤੇ ਉਹ ਜਿੰਨਾ ਚੱਕਰ ਮਾੜਾ ਮੋਟਾ ਜਿਹਾ ਰਿਲੈਕਸ ਜਿਹਾ ਰਹਿਣਾ, ਫਿਰ ਉਹ ਹਾਲ।
ਠੀਕ ਹੈ।
ਅਤੇ ਆਹ ਹੁਣ ਸਾਲ ਕੁ ਹੋ ਗਿਆ, ਬਾਹਲਾ ਔਖਾ ਸੀਗਾ ਜੀ।
ਅੱਛਾ ਜੀ, ਤੇ ਡਾਕਟਰ ਕੀ ਕਹਿੰਦੇ ਸੀ?
ਹਾਂ, ਡਾਕਟਰ ਤਾਂ ਕਹਿੰਦੇ ਸੀ ਹੁਣ ਤਾਂ ਬਸ ਤੁਹਾਨੂੰ ਆਪਰੇਸ਼ਨ ਹੀ ਕਰਾਉਣਾ ਪੈਣਾ।
ਮਤਲਬ ਚੂਲਾ ਚੇਂਜ ਕਰਾਉਣਾ ਪੈਣਾ।
ਹਾਂ, ਮੈਂ ਕਿਹਾ ਵੀ ਇਹ ਤਾਂ ਕੰਮ ਬਹੁਤ ਔਖਾ।
ਅੱਛਾ, ਖਰਚਾ ਕਿੰਨਾ ਸੀ ਜੀ ਉਹਦਾ?
ਅਤੇ ਖਰਚਾ ਜੀ ਰੁਪਈਆ 2, 2.5, 3 ਲੱਖ ਤਾਂ ਐਵੇਂ ਲੱਗ ਜਾਂਦਾ।
ਅੱਛਾ
ਹਾਂ, ਅਤੇ ਆਹ ਤਾਂ ਕਰਿਸ਼ਮਾ ਹੋ ਗਿਆ ਜੀ। ਹਾਂ,
ਅੱਛਾ, ਤੇ ਹੋਇਆ ਕਿਵੇਂ ਫਿਰ ਇਹ ਵੀ ਦੱਸ ਦਿਓ, ਕੀ ਕੀਤਾ ਇਸ ਤਰ੍ਹਾਂ ਦਾ ਇਹਨਾਂ ਨੇ? ਉਹ ਪੋਟਲੀ ਤੇਲ ਦੇ ਨਾਲ ਹੀ?
ਆ ਇੱਥੇ ਇਹਨਾਂ ਨੇ ਪੋਟਲੀ ਦੇ ਨਾਲ ਥੈਰੇਪੀ ਕੀਤੀ ਜੀ, ਅਤੇ ਬੜਾ ਵਧੀਆ ਤੇਲ ਇਹ ਆਪ ਹੀ ਤਿਆਰ ਕਰਦੇ ਨੇ।
ਅੱਛਾ ਅੱਛਾ, ਤੇ ਤੁਸੀਂ ਪੁੱਛਿਆ ਵੀ ਭੁੱਲਰ ਸਾਹਿਬ ਨੇ ਇਸ ਤਰ੍ਹਾਂ ਦਾ ਤੇਲ 'ਚ ਕੀ ਪਾਇਆ ਸੀ, ਘਰੇ ਬਣਾ ਲਈਏ?
ਅਤੇ ਚਲੋ ਆਪਾਂ ਨੂੰ ਪ੍ਰੋਪਰ ਆਰਾਮ ਆ ਗਿਆ ਜੀ। ਹੁਣ ਇਹਨਾਂ ਨੂੰ ਸਾਰਾ ਕੁਝ ਪੁੱਛਾਂਗੇ, ਹੈ ਨਾ।
ਠੀਕ ਹੈ, ਠੀਕ ਹੈ, ਮਤਲਬ ਕੁੱਲ ਮਿਲਾ ਕੇ ਆਪਰੇਸ਼ਨ ਬਚ ਗਿਆ ਤੁਹਾਡਾ।
ਅਤੇ ਆਪਰੇਸ਼ਨ ਤੋਂ ਬਚ ਗਏ ਜੀ।
ਠੀਕ ਹੈ,
ਅੱਗੇ ਪੱਟਾ ਜਿੰਨਾ ਚੱਕਰ ਲੱਗਾ ਰਹਿਣਾ, ਮਾੜਾ ਮੋਟਾ ਆਰਾਮ ਰਹਿਣਾ। ਜਦੋਂ ਪੱਟਾ ਫਿਰ ਆਪਾਂ ਤੀਜੇ ਚੌਥੇ ਦਿਨ ਲਾਉਂਦੇ ਹੀ ਆ, ਤੇ ਫਿਰ ਉਹੀ ਹਾਲ।
ਠੀਕ ਹੈ, ਠੀਕ ਹੈ, ਓਕੇ,
ਅਤੇ ਉਹ ਸਾਡਾ ਮਨਿੰਦਰ ਭੈਣ ਜੀ ਅਤੇ ਰਿਤੂ ਭੈਣ ਜੀ ਕੁਦਰਤੀ ਆ ਰਕਸ਼ਾ ਬੰਧਨ ਵਾਲੇ ਦਿਨ ਘਰੇ ਆਏ ਅਤੇ ਕਹਿੰਦੇ, ਵੀਰ ਜੀ ਤੁਹਾਡਾ ਕੀ ਹਾਲ ਆ?
ਅੱਛਾ
ਮੈਂ ਕਿਹਾ ਜੀ ਮੈਂ ਤਾਂ ਬਹੁਤ ਔਖਾ, ਪੱਟਾ ਮੇਰੇ ਲੱਗਿਆ ਹੋਇਆ ਸੀਗਾ। ਕਹਿੰਦੇ ਕਿ ਅੱਜ ਹੀ ਚੱਲੋ, ਸਾਡੇ ਨਾਲ ਹੀ ਚੱਲੋ ਹੁਣੇ।
ਅੱਛਾ,
ਅਤੇ ਇੱਥੇ ਆਹ ਬੇਟੇ ਹੁਣੀ ਖੜ੍ਹੇ ਆ ਸਾਰੇ। ਇਹਨਾਂ ਨੇ ਜਦੋਂ ਮੇਰੇ ਪਹਿਲੇ ਦਿਨ ਥੈਰੇਪੀ ਕੀਤੀ ਤਾਂ ਮੈਨੂੰ ਤਾਂ ਐਂ ਲੱਗਿਆ ਵੀ ਮੈਂ ਠੀਕ ਅੱਜ ਹੀ ਹੋ ਗਿਆ ਸਾਰਾ।
ਕਿਆ ਬਾਤ ਹੈ, ਕਿਆ ਬਾਤ
ਹਾਂ, ਮਤਲਬ ਇੰਨਾ ਰਿਲੈਕਸ ਮੈਂ ਕਦੇ ਨਹੀਂ ਸੀ ਹੋਇਆ।
ਜੀ।
ਫਿਰ ਮੇਰੇ ਥੋੜ੍ਹੀ ਬਹੁਤੀ ਕੰਨਾਂ ਦੀ ਪ੍ਰੋਬਲਮ ਸੀਗੀ, ਅਤੇ ਘੱਟ ਸੁਣਦਾ ਸੀ, ਥੋੜ੍ਹੀ ਪ੍ਰੋਬਲਮ ਉਮਰ ਦੇ ਹਿਸਾਬ ਨਾਲ ਹੀ ਹੋ ਜਾਂਦਾ।
ਅੱਛਾ ਜੀ, ਅੱਛਾ ਜੀ, ਠੀਕ ਹੈ।
ਅਤੇ ਮੈਨੂੰ ਹੁਣ ਉਹ ਵੀ ਮਹਿਸੂਸ ਹੁੰਦਾ ਚਿਹਰੇ 'ਤੇ ਵੀ, ਮਤਲਬ ਅੱਗੇ ਨਾਲੋਂ ਜਿਵੇਂ ਚਿਹਰੇ 'ਤੇ ਰੌਣਕ ਆ ਜਾਂਦੀ। ਦਰਦ ਨਾਲ ਤਾਂ ਬੰਦਾ ਦੁਖੀ ਰਹਿੰਦਾ ਜੀ, ਅਤੇ ਕਾਫੀ ਫਰਕ ਪਿਆ ਜੀ।
ਹਾਂਜੀ, ਹਾਂ ਹਾਂ ਹਾਂ। ਅੱਛਾ, ਜਦੋਂ ਤੁਸੀਂ ਬਾਹਰ ਬੈਠੇ ਸੀ ਮੈਨੂੰ ਤਾਂ ਲੱਗਿਆ ਕਿ ਤੁਸੀਂ ਮਾਤਾ ਜੀ ਨਾਲ ਕਰਾਉਣ ਆਏ, ਮੈਨੂੰ ਨਹੀਂ ਪਤਾ ਸੀ, ਮੈਂ ਤੁਹਾਨੂੰ ਦੇਖ ਕੇ ਤਾਂ ਕੋਈ ਕਹਿ ਨਹੀਂ ਸਕਦਾ ਵੀ ਹੁਣ।
ਉਹ ਮੈਂ ਅੱਗੇ ਤਾਂ ਰੂਟੀਨ 'ਚ ਲਗਾਤਾਰ, ਜਿਵੇਂ ਲਗਾਤਾਰ 3 ਵਾਰੀ ਕੀਤੀ ਅਤੇ ਆਹ ਥੈਰੇਪੀ, ਫਿਰ ਇੱਕ ਦਿਨ ਛੱਡ ਕੇ, ਫਿਰ 2 ਦਿਨ ਛੱਡ ਕੇ, ਹੁਣ ਮੇਰੀ ਵਾਰੀ ਹਫ਼ਤੇ ਬਾਅਦ ਆਉਂਦੀ ਹੈ ਜੀ।
ਅੱਛਾ, ਠੀਕ ਆ, ਓਕੇ ਜੀ ਜੀ ਜੀ।
ਹਾਂ,
ਅੱਛਾ, ਜਿਹੜੇ ਬਾਪੂ ਜੀ ਤੁਹਾਡੀ ਉਮਰ ਦੇ ਲੋਕ ਹੈਗੇ ਨੇ, ਕੋਈ ਪੈੜ ਤੋਂ ਡਿੱਗ ਗਿਆ, ਕਿਸੇ ਦਾ ਐਕਸੀਡੈਂਟ ਹੋ ਗਿਆ ਜਾਂ ਕਿਸੇ ਦਾ ਲਾਈਫ ਸਟਾਈਲ ਹੀ ਇਦਾਂ ਦਾ ਕਿ ਉਹਨਾਂ ਨੂੰ ਪ੍ਰੋਬਲਮ ਆ ਗਈਆਂ, ਜਿਹੜੀਆਂ ਖਾਸ ਕਰਕੇ ਸਾਡਾ ਭਾਈਚਾਰਾ ਜੌਬ, ਸਿਟਿੰਗ ਜੌਬ ਵਾਲਾ ਹੈਗਾ, ਉਹਨਾਂ ਨੂੰ ਕੀ ਕਹੋਗੇ ਜਿਨ੍ਹਾਂ ਦਾ ਕਹਿਤਾ ਡਾਕਟਰ ਨੇ ਵੀ ਹੁਣ ਤਾਂ ਜੀ ਚੋਲੇ ਚੇਂਜ ਹੋਊਗਾ, ਹੁਣ ਕੋਈ ਆਪਸ਼ਨ ਬਚੀ ਹੋਈ ਨਹੀਂ, ਜਾਂ ਸਿਆਟਿਕਾ ਪੇਨ ਜਿਹਨੂੰ ਰਿੰਗਣ ਬਾਤ ਅਸੀਂ ਕਹਿ ਦਿੰਦੇ ਹਾਂ, ਤੁਹਾਡੇ ਵੀ ਦਰਦ ਹੇਠਾਂ ਤੱਕ ਜਾਂਦਾ ਸੀ?
ਹਾਂਜੀ ਹਾਂਜੀ ਜੀ। ਆ ਮੇਰੇ ਗੋਡਿਆਂ 'ਚ ਥੱਲੇ ਲੱਤਾਂ 'ਚ ਕਾਫੀ ਦਰਦ ਸੀਗਾ ਜੀ, ਹੁਣ ਅੱਗੇ ਗੋਡੇ ਤੋਂ ਸਾਰਾ ਦਰਦ ਥੱਲੇ ਲੱਤਾਂ 'ਚ ਹੀ ਜਾਂਦਾ ਸੀਗਾ ਜੀ, ਅਤੇ ਉਹਦੇ ਨਾਲ ਕਾਫੀ ਫਰਕ ਪਿਆ ਮੈਨੂੰ।
ਪੁੜੇ ਤੋਂ ਜਾਂਦਾ ਸੀ। ਓਕੇ ਜੀ। ਤੇ ਜਿਹੜੇ ਲੋਕ ਇਸ ਵੇਲੇ ਤੁਹਾਨੂੰ ਵੇਖ ਰਹੇ ਨੇ, ਤੁਸੀਂ ਤਾਂ ਬਚ ਗਏ, ਉਹਨਾਂ ਨੂੰ ਕੀ ਕਹੋਗੇ ਜਿਹੜੇ ਤੁਹਾਡੇ ਵਾਂਗੂ ਹਜੇ ਤੱਕ ਡਾਕਟਰਾਂ ਦੇ ਗੇੜੇ ਖਾ ਰਹੇ ਨੇ?
ਉਹਨਾਂ ਨੂੰ ਮੈਂ ਇਹ ਬੇਨਤੀ ਕਰਾਂਗਾ ਜੀ, ਆਸੇ ਪਾਸੇ ਐਵੇਂ ਨਾ ਤੁਰੇ ਫਿਰੋ, ਨਾ ਪੱਟੇ ਲਵਾਓ, ਕਿਉਂਕਿ ਜਿੰਨਾ ਚਿਰ ਬੰਦਾ ਐਵੇਂ ਹਨੇਰੇ 'ਚ ਤੁਰਿਆ ਫਿਰਦਾ ਉਹਨੂੰ ਪਤਾ ਨਹੀਂ ਲੱਗਦਾ।
ਠੀਕ ਹੈ, ਠੀਕ ਹੈ। ਹਨੇਰੇ 'ਚ ਤੀਰ ਮਾਰੀ ਜਾਂਦਾ ਬੰਦਾ।
ਹਨੇਰੇ 'ਚ ਤੀਰ ਮਾਰਨ ਵਾਲੀ ਗੱਲ ਆ। ਇੱਥੇ ਬਹੁਤ ਵਧੀਆ ਇਲਾਜ ਆ amritsar ਰੋਡ 'ਤੇ, ਡਾਕਟਰ ਵਰਿੰਦਰ ਜੀ ਭੁੱਲਰ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਅਤੇ
ਤੇ ਭੁੱਲਰ ਜੀ ਸਾਹਮਣੇ ਖੜੇ ਨੇ ਤੁਹਾਡੇ, ਕੀ ਕਹੋਗੇ?
ਹੈ ਜੀ, ਮੈਂ ਤਾਂ ਕਹਾਂਗਾ ਬੜੀ ਇਹਨਾਂ ਦੀ ਕਿਰਪਾ ਜੀ, ਸਾਡੇ ਇੱਥੇ ਇਹਨਾਂ ਨੇ ਹਸਪਤਾਲ ਆਪਦਾ ਖੋਲ੍ਹਿਆ, ਸਾਰਾ ਸਟਾਫ ਵੀ ਵਧੀਆ ਹੈ ਨਾ।
ਕੀ ਕਹੋਗੇ, ਸਾਹਮਣੇ ਖੜੇ ਨੇ? ਠੀਕ ਹੈ। ਅੱਛਾ,
ਜੇ ਡਾਕਟਰ ਵਧੀਆ, ਸਟਾਫ ਵਧੀਆ, 50% ਤਾਂ ਚੰਗੀ ਨੇਚਰ ਹੀ ਬੰਦੇ ਨੂੰ ਠੀਕ ਕਰ ਦਿੰਦੀ ਆ।
ਕਿਆ ਬਾਤ ਹੈ, ਕਿਆ ਬਾਤ ਹੈ। ਜੀ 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 ਬਾਪੂ ਜੀ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ।
ਹਾਂ।
ਸੋ ਬਾਪੂ ਜੀ ਦੇ ਨਾਲ ਇੱਕ ਬੇਬੇ ਜੀ ਵੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਾਂਗੇ ਕਿ ਉਹਨਾਂ ਨੂੰ ਕੀ ਪ੍ਰੋਬਲਮ ਸੀ ਔਰ ਹੁਣ ਉਹਨਾਂ ਦਾ ਕੀ ਹਾਲ ਹੈ। ਸੋ ਸਾਡੇ ਨਾਲ ਇੱਕ ਮਾਂ ਜੀ ਵੀ ਨੇ ਸਾਡੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਵੇਂ ਉਹਨਾਂ ਨੂੰ ਇੱਥੇ ਆ ਕੇ ਕਾਫੀ ਜ਼ਿਆਦਾ ਰਾਹਤ ਮਹਿਸੂਸ ਹੋਈ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਨਿਰਮਲ ਕੌਰ।
ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਸੀ ਤੁਸੀਂ ਜਿਸ ਦਿਨ ਪਹਿਲੇ ਦਿਨ ਆਏ ਸੀ ਇੱਥੇ?
ਮੇਰੀ ਡਾਕਟਰ ਸਾਹਿਬ ਧੌਣ ਐ ਜਕੜੀ ਪਈ ਸੀ, ਬਸ ਹਿੱਲਦੀ ਨਹੀਂ ਸੀਗੀ।
ਅੱਛਾ,
ਹਾਂਜੀ, ਹੁਣ ਠੀਕ ਆ।
ਕਿੰਨੀ ਕੁ ਨਹੀਂ ਹਿਲਦੀ ਸੀ ਜੀ?
ਜਮਾਂ ਹੀ ਐਂ ਵੀ ਨਹੀਂ ਸੀ ਕਰਦੀ ਜੀ, ਐਂ ਵੀ।
ਅੱਛਾ, ਹੁਣ ਤਾਂ ਤੁਸੀਂ ਕੰਨ ਨੂੰ ਨਾਲ ਲਾਤੇ ਜੀ ਗਰਦਨ।
ਹੁਣ ਤਾਂ ਠੀਕ ਠਾਕ ਵਧੀਆ।
ਅੱਛਾ, ਤੇ ਕਿੰਨੇ ਟਾਈਮ ਤੋਂ ਪ੍ਰੋਬਲਮ ਸੀ ਤੁਹਾਨੂੰ?
ਹਾਂਜੀ। ਪਤਾ ਹੀ ਨਹੀਂ ਲੱਗਾ, ਯਕਦਮ ਹੀ ਹੋ ਗਈ ਬਸ। ਬਾਹਾਂ ਬੂਹਾਂ ਤਾਂ ਕੰਮ ਨਹੀਂ ਸੀ ਕਰਦੀਆਂ, ਤਾਂ ਹੀ ਨਹੀਂ ਸੀ ਹੁੰਦੀਆਂ।
ਅੱਛਾ, ਜਿੰਨੀਆਂ ਤੁਸੀਂ ਬਾਂਹ ਹੁਣ ਉੱਪਰ ਕਰ ਲਈ ਇੰਨੀ ਹੁੰਦੀ ਨਹੀਂ ਸੀ ਜੀ?
ਇਹ ਅੱਜ ਹੀ ਹੋਈ ਹੈ ਜੀ, ਇਹ ਅੱਜ ਹੀ ਹੋਈ।
ਅੱਛਾ, ਇਹ ਕਿੱਥੇ ਤੱਕ ਉੱਠਦੀ ਸੀ ਜੀ ਪਹਿਲਾਂ ਇਹ?
ਇਹ ਬਸ ਇੱਥੋਂ ਤਾਂ ਨਹੀਂ ਸੀ ਜਾਂਦੀਆਂ ਜੀ।
ਅੱਛਾ, ਹੁਣ ਕਿੱਥੇ ਤੱਕ ਚਲੀ ਜਾਂਦੀ ਕਰਕੇ ਤਾਂ?
ਹੁਣ ਤਾਂ ਇੱਥੋਂ ਤੱਕ ਵੀ ਆ ਗਈ ਅੱਜ। ਇੱਥੋਂ ਅੱਜ ਉਹਨਾਂ ਨੇ ਬਹੁਤ ਵਧੀਆ ਕੀਤਾ, ਦਬਾਅ ਪਾਇਆ, ਵਧੀਆ ਕੀਤਾ।
ਅੱਛਾ, ਅੱਛਾ ਜੀ। ਤੇ ਇਹ ਮਤਲਬ ਤੁਹਾਨੂੰ ਯਕਦਮ ਹੀ ਸਾਰੀਆਂ ਪ੍ਰੋਬਲਮ ਆ ਗਈਆਂ ਜੀ?
ਯਕਦਮ ਜੀ, ਯਕਦਮ ਹੀ।
ਅੱਛਾ, ਕੋਈ ਪਹਿਲਾਂ ਗੋਲੀਆਂ ਖਾਂਦੇ ਸੀ, ਪੇਨ ਕਿਲਰ ਖਾਂਦੇ ਸੀ, ਕੀ ਸੀ?
ਬਸ ਹਾਰਟ ਦੀ ਦਵਾਈ ਖਾਂਦੀ ਸਾਂ ਜੀ ਮੈਂ ਆਪਦੀ ਬਸ।
ਅੱਛਾ, ਹਾਰਟ ਦੀ ਦਵਾਈ ਖਾਂਦੇ ਸੀ।
ਹਾਂਜੀ ਹਾਂਜੀ।
ਹਾਰਟ ਦੀ ਦਵਾਈ ਖਾਂਦੇ ਖਾਂਦੇ ਇਹ ਦਿੱਕਤਾਂ ਪਰੇਸ਼ਾਨੀ ਆ ਗਈ।
ਹਾਂਜੀ ਹਾਂਜੀ ਹਾਂਜੀ, ਪਰੇਸ਼ਾਨੀ ਹੋ ਗਈ।
ਅੱਛਾ, ਇੱਥੇ ਕੀ ਕੀਤਾ ਇਹਨਾਂ ਨੇ?
ਇੱਥੇ ਇਹਨਾਂ ਨੇ ਥੈਰੇਪੀ ਕੀਤੀ ਜੀ।
ਅੱਛਾ,
ਹਾਂਜੀ, ਥੈਰੇਪੀ ਨਾਲ ਫਰਕ ਪੈ ਗਿਆ।
ਥੈਰੇਪੀ ਉਹ ਕੀ ਚੀਜ਼ ਹੁੰਦੀ ਹੈ ਜੀ? ਥੈਰੇਪੀ ਕੀ ਕਰਦੇ ਨੇ?
ਉਹ ਤਾਂ ਡਾਕਟਰ ਸਾਹਿਬ ਤੁਹਾਨੂੰ ਵੀ ਪਤਾ ਹੋਵੇ, ਹੋਰ ਕੀ ਹੈ।
ਜੀ ਜੀ ਜੀ।
ਹਾਂਜੀ।
ਅੱਛਾ, ਕਿੱਥੇ ਕਿੱਥੇ ਮਤਲਬ ਹੁਣ ਤੁਹਾਡੇ ਮੋਢੇ ਨੇ ਜਿਹੜੇ ਤੁਸੀਂ ਉੱਪਰ ਤੱਕ ਲੈ ਜਾਂਦੇ ਹੋ, ਥੈਰੇਪੀ ਤੋਂ ਪਹਿਲਾਂ ਮਤਲਬ ਤੁਹਾਨੂੰ ਇੰਨੇ ਉੱਚੀ ਤੱਕ ਜਾਂ ਇੰਨੇ ਉੱਚੇ ਤੁਸੀਂ ਲੈ ਕੇ ਨਹੀਂ ਜਾ ਸਕਦੇ ਸੀ, ਫਿਰ ਕੋਈ ਕੰਮ ਕਾਰ ਕਿਵੇਂ ਕਰਦੇ ਸੀ ਘਰੇ?
ਹਾਂਜੀ ਹਾਂਜੀ। ਨਹੀਂ ਜੀ, ਮੈਨੂੰ ਬਹੁਤ ਔਖਾ ਸੀ ਜੀ, ਹੁਣ ਬਹੁਤ ਔਖਾ ਸੀ ਕੰਮ ਕਰਦਾ, ਬਹੁਤ ਜ਼ਿਆਦਾ ਔਖਾ ਸੀ।
ਅੱਛਾ, ਜੀ ਜੀ ਜੀ। ਅੱਛਾ, ਹੁਣ ਕਿਸੇ ਹੋਰ ਡਾਕਟਰ ਨੂੰ ਵੀ ਦਿਖਾਇਆ ਸੀ ਤੁਸੀਂ?
ਨਹੀਂ ਜੀ।
ਅੱਛਾ, ਸਿੱਧੇ ਹੀ ਇੱਥੇ ਆ ਗਏ ਹੋ।
ਹਾਂਜੀ, ਇੱਥੇ ਆ ਗਏ ਸਿੱਧੇ।
ਓਕੇ, ਪਹਿਲੇ ਦਿਨ 'ਚ ਕਿੰਨਾ ਫਰਕ ਪੈ ਗਿਆ ਤੁਹਾਨੂੰ, ਤੁਸੀਂ ਕਿੰਨਾ ਮੰਨਦੇ ਹੋ?
ਪਹਿਲੇ ਦਿਨ ਤਾਂ ਮੈਂ ਜ਼ਿਆਦਾ ਔਖੀ ਹੋ ਗਈ ਸੀ ਜੀ।
ਅੱਛਾ,
ਦੂਸਰੇ ਦਿਨ ਫਰਕ ਪੈਂਦਾ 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 ਪੈਂਦਾ, ਬਸ ਤੀਜੀ ਵਾਰ ਜਦੋਂ ਕੀਤੀ ਜਮਾਂ ਹੀ ਫਰਕ ਪੈ ਗਿਆ ਸੀ।
ਹੁਣ ਕੋਈ ਦਰਦ ਨਹੀਂ, ਕੋਈ ਕੁਝ ਨਹੀਂ ਹੈ?
ਕੁਛ ਨਹੀਂ, ਨਹੀਂ, ਹੁਣ ਕੁਛ ਨਹੀਂ ਡਾਕਟਰ ਸਾਹਿਬ।
ਅੱਛਾ, ਜੀ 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 ਜੀ।
ਹਾਂਜੀ, ਹੁਣ ਜਮਾਂ ਠੀਕ ਆ ਮੈਂ। ਹਾਂਜੀ।
ਅੱਛਾ, ਜਿਹੜੇ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ ਉਹਨਾਂ ਨੂੰ ਕੀ ਕਹੋਗੇ ਤੁਸੀਂ, ਜਿਹੜੇ ਜਿਨ੍ਹਾਂ ਦੇ ਦਰਦ ਹੋਇਆ, ਚੱਕੀ ਪੇਨ ਕਿਲਰ ਖਾ ਲਈ, ਚੱਕੀ ਜਾ ਕੇ ਆਪਰੇਸ਼ਨ ਕਰਾ ਲਿਆ, ਕੁਝ ਵੀ ਮਤਲਬ?
ਇੱਥੇ ਆਉਣ ਜੀ, ਇੱਥੇ ਦਵਾਈ ਖਾਣ ਦੀ ਲੋੜ ਹੀ ਨਹੀਂ।
ਅੱਛਾ,
ਇੱਥੇ ਆਉਣ ਤੇ ਤਾਂ ਆਪਦਾ ਵਿਖਾ ਕੇ ਲੈਣ ਇੱਥੋਂ।
ਤੁਹਾਨੂੰ ਕੋਈ ਦਵਾਈ ਨਹੀਂ ਖਾਧੀ?
ਕੋਈ ਦਵਾਈ ਮੈਂ ਗੋਲੀ ਨਹੀਂ ਲਈ ਕੋਈ ਵੀ।
ਅੱਛਾ, ਜੀ ਜੀ ਜੀ।
ਹਾਂਜੀ, ਕੋਈ ਦਵਾਈ ਨਹੀਂ ਲਈ ਮੈਂ।
ਸੋ ਬਹੁਤ ਬਹੁਤ ਸ਼ੁਕਰੀਆ ਮਾਤਾ ਜੀ ਸਾਰੀ ਗੱਲਬਾਤ ਲਈ। ਸੋ ਇੱਕ ਵਾਰ ਫੇਰ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ, ਦੇਖੋ ਇਹ ਤੇਲ ਹੈਗਾ, ਮਹਿਜ਼ ਤੇਲ ਦੇ ਜ਼ਰੀਏ ਹੀ ਇੱਥੇ ਡਾਕਟਰ ਵਰਿੰਦਰ ਸਿੰਘ ਭੁੱਲਰ ਦਾ ਨੁਸਖਾ ਜਿਵੇਂ ਹੀ ਦਰਦਾਂ ਵਾਲੀ ਥਾਂ ਤੇ ਲਗਾਇਆ ਜਾਂਦਾ ਹੈ ਤਾਂ ਦਰਦ ਜਿਹੜਾ ਉਹ ਟਾਟਾ ਬਾਏ ਬਾਏ ਕਰ ਜਾਂਦਾ ਹੈ। ਸੋ ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਆ ਬੇਬੇ ਜੀ ਨੇ ਤੁਹਾਨੂੰ ਦੱਸਿਆ ਕਿ ਕਿਸ ਤਰੀਕੇ ਦੀ ਪ੍ਰੋਬਲਮ ਸੀ, ਬਾਪੂ ਜੀ ਨੇ ਤੁਹਾਨੂੰ ਦੱਸਿਆ ਕਿ ਕਿਸ ਤਰੀਕੇ ਦੀ ਉਹਨਾਂ ਨੂੰ ਪ੍ਰੋਬਲਮ ਸੀ, ਉਹਨਾਂ ਦਾ ਚੂਲਾ ਬਦਲਣ ਦੀ ਗੱਲ ਕੀਤੀ ਗਈ ਸੀ, ਪੂੜੇ ਤੋਂ ਲੈ ਕੇ ਹੇਠਾਂ ਤੱਕ ਪੈਰਾਂ ਤੱਕ ਜਿਹੜਾ ਉਹਨਾਂ ਨੂੰ ਦਰਦ ਜਾ ਰਿਹਾ ਸੀ। ਹੁਣ ਉਹਨਾਂ ਦਾ ਕਹਿਣਾ ਹੈ ਕਿ ਕਾਫੀ ਜ਼ਿਆਦਾ ਉਹਨਾਂ ਨੂੰ ਰਿਲੀਫ ਹੈ ਔਰ ਮੈਂ ਉਮੀਦ ਕਰਦਾ ਕਿ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਨੂੰ ਬਾਪੂ ਜੀ ਵਰਗੀ, ਬੇਬੇ ਜੀ ਵਰਗੀ ਜਿਹੜੀ ਪ੍ਰੋਬਲਮ ਹੈ ਜਿਹੜੀ ਇਸ ਵੇਲੇ ਆ ਰਹੀ ਹੈ, ਕਿਉਂਕਿ ਉਹ ਤੁਹਾਨੂੰ ਪਤਾ ਹੈ ਕਿ ਕਿਹੜੇ-ਕਿਹੜੇ ਲੋਕ ਇਸ ਵੇਲੇ ਪੀੜਤ ਨੇ ਔਰ ਕਿਹੜੇ ਕਿਹਨਾਂ ਦਾ ਪੈਸਾ ਖਰਾਬ ਹੋ ਰਿਹਾ, ਡਾਕਟਰਾਂ ਦੇ ਗੇੜੇ ਵੱਜ ਰਹੇ ਨੇ, ਪਰ ਉਹਨਾਂ ਦੇ ਹੱਥ ਪੱਲੇ ਨਿਰਾਸ਼ਾ ਹੀ ਪੈ ਰਹੀ ਹੈ। ਫਿਲਹਾਲ ਅਸੀਂ ਵੀਡੀਓ ਦੇ ਉੱਪਰ ਨੰਬਰ ਵੀ ਚਲਾ ਦਿੱਤਾ ਹੈ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਦੀ ਟੀਮ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਧੰਨਵਾਦ।